ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇਗੀ, ਕਿੰਨੀ ਲੰਬੀਆਂ ਇਹ ਕਤਾਰਾਂ ਲੱਗੀਆਂ ਹੋਈਆਂ ਨੇ। ਮੈਨੂੰ ਲੱਗਦਾ ਹੈ ਕਿ ਜਦੋਂ ਇਦਾਂ ਦੀਆਂ ਚੀਜ਼ਾਂ ਦੇਖਦੇ ਹਾਂ ਤੇ ਸਾਨੂੰ ਸਾਡੀ ਕੌਮ ਤੇ ਬੜਾ ਮਾਣ ਹੋਰ ਵੀ ਹੋ ਜਾਂਦਾ।
ਮਾਣ ਹੁੰਦਾ। ਸਾਡੇ ਬਾਬੇ ਦਾ 20 ਰੁਪਈਆਂ ਦਾ ਜਮ੍ਹਾਂ ਕੀਤਾ ਹੋਇਆ ਹੁਣ ਤੱਕ ਅਸੀਂ ਉਹ ਖਾ ਰਹੇ ਹਾਂ ਤੇ ਹੋਰਾਂ ਨੂੰ ਵੀ ਖਵਾ ਰਹੇ ਹਾਂ।
How many packets you giving to one person?
One each.
One each.
Yeah.
Otherwise, there is no limit.
And well, it depends on the end. At the end, we open the table.
How long you been here?
Since 9:30.
9:30. How it feels?
Great.
Great.
Yeah.
ਇਹ Students ਲਈ ਬਹੁਤ ਹੈਲਪਫੁਲ ਆ, ਕਿਉਂਕਿ ਸਟੂਡੈਂਟ ਨੂੰ ਇਹਨਾਂ ਬਹੁਤ ਹੈਲਪ ਮਿਲਦੀ ਜਿੰਨਾ ਕੋਈ ਜੋਬਸ ਨਹੀਂ ਹੈਗੀਆਂ, ਖਾਸ ਕਰ ਇੰਟਰਨੈਸ਼ਨਲ Students ਲਈ।
ਡਰਾਈਵ ਬਾਰੇ ਨਹੀਂ ਪਤਾ ਸੀ ਉਦੋਂ, ਗਰੋਸਰੀ ਖਰੀਦਣ ਦੀ ਟੈਨਸ਼ਨ ਹੁੰਦੀ ਸੀ?
ਹਾਂਜੀ, ਹੁੰਦੀ ਸੀ ਬਿਲਕੁਲ।
ਇੱਕ ਵਾਰ ਜਾਂਦੇ ਹੋ, ਕਿੰਨੀ ਕੁ ਦੀ ਗਰੋਸਰੀ ਆਉਂਦੀ ਸੀ?
ਸਾਡੀ ਅਪਰੋਕਸੀਮੇਟਲੀ 150 ਦੇ ਕਰੀਬ ਚੱਲ ਜਾਂਦੀ ਸੀ ਡਾਲਰ।
ਕਿਉਂਕਿ ਬਹੁਤ ਜ਼ਿਆਦਾ ਸਟ੍ਰੈਸ ਹੋ ਜਾਂਦਾ ਹੈ ਗਰੋਸਰੀ ਲੈਣੀ ਤੇ ਮਹਿੰਗਾਈ ਵੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਇੱਥੇ ਕਾਫੀ ਫੂਡ ਫ੍ਰੀ 'ਚ ਮਿਲ ਰਿਹਾ ਹੈਗਾ ਤੇ ਕਾਫੀ ਹੈਲਪ ਹੋ ਜਾ ਰਹੀ ਹੈ ਇਸ ਨਾਲ। ਕਹਿ ਸਕਦੇ ਜਦੋਂ ਜੌਬਸ ਨਹੀਂ ਮਿਲਦੀਆਂ, ਘਰੇ ਬਹਿ ਬਹਿ ਕੇ ਇੱਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਇੱਥੇ ਆ ਕੇ ਬਹੁਤ ਚੰਗਾ ਲੱਗਦਾ ਹੈ।
ਇਦਾਂ ਦੇ ਵੀ ਹਾਲਾਤ ਪੈਦਾ ਹੋ ਜਾਂਦੇ ਨੇ ਕਈ ਵਾਰ ਕਿ ਆਪਣਾ ਖਾਣਾ ਤਿੰਨ ਟਾਈਮ ਦਾ ਘਟਾ ਕੇ ਦੋ ਜਾਂ ਇੱਕ ਟਾਈਮ ਕਰ ਦਿੰਦੇ ਨੇ, ਕਿਉਂਕਿ ਗਰੋਸਰੀ ਨਹੀਂ ਹੁੰਦੀ।
ਹਾਂਜੀ, ਇਹ ਵੀ ਸੱਚ ਹੈ।
Students ਲਈ ਕਿੰਨੀ ਵੱਡੀ ਰਾਹਤ ਵਾਲੀ ਗੱਲ ਹੋ ਜਾਂਦੀ ਹੈ ਕਿ ਇੱਕ ਵੱਡੀ ਚਿੰਤਾ ਹੁੰਦੀ ਹੈ ਕਿ ਗਰੋਸਰੀ ਕਿੱਥੋਂ ਕਰਨੀ ਹੈ, ਪੈਸੇ ਕਿੱਥੋਂ ਆਉਣੇ, ਕਿਉਂਕਿ ਅੱਜ ਕੱਲ੍ਹ ਤਾਂ ਤੁਸੀਂ ਜਾਓ ਤਾਂ $200 ਆਰਾਮ ਨਾਲ ਲੱਗ ਜਾਂਦਾ ਹੈ।
ਹਾਂਜੀ, ਆਰਾਮ ਨਾਲ ਲੱਗ ਜਾਂਦਾ, ਬਟ ਇੱਥੇ ਆ ਕੇ ਸਾਨੂੰ ਗਰੋਸਰੀ ਬਹੁਤ ਹੀ ਘੱਟ ਹੈ ਕਿ ਅਸੀਂ ਖੁਦ ਮਤਲਬ ਕਿ ਪੈਸੇ ਖਰਚੀਏ, ਕਿਉਂਕਿ ਸਾਨੂੰ ਸਾਰੀ ਗਰੋਸਰੀ ਇੱਥੋਂ ਪ੍ਰੋਵਾਈਡ ਹੁੰਦੀ ਹੈ।
ਇੱਕ ਰਾਹਤ ਹੈ Students ਲਈ ਵੀ ਕਿ ਇਸ ਮਹਿੰਗਾਈ ਦੇ ਦੌਰ 'ਚ ਜਦੋਂ ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਇੱਕ ਟੈਨਸ਼ਨ ਨਹੀਂ ਹੈ ਗਰੋਸਰੀ ਦੀ।
ਕਿਉਂਕਿ ਗਰੋਸਰੀਜ਼ ਬਹੁਤ ਜ਼ਿਆਦਾ ਮਹਿੰਗੀਆਂ ਨੇ ਤੇ Students ਨੂੰ ਈਵਨ ਕਿ ਐਕਸਪੈਂਸਿਸ ਇੰਨੇ ਜ਼ਿਆਦਾ ਨੇਗੇ ਇੱਥੇ ਉਹਨਾਂ ਦੇ ਕਿ ਉਹਨਾਂ ਨੂੰ ਗਰੋਸਰੀਜ਼ ਲੈਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਸੋ ਇਹਦੇ ਨਾਲ ਉਹਨਾਂ ਦੀ ਬਹੁਤ ਹੈਲਪ ਹੁੰਦੀ ਹੈ।
ਹੁਣ ਤੱਕ ਕਿੰਨੇ ਲੋਕਾਂ ਨੂੰ ਰਾਸ਼ਨ ਦੇ ਚੁੱਕੇ ਹੋ?
ਬਹੁਤ ਜਾਣੇ ਸੀਗੇ।
ਬਹੁਤ ਜਾਣੇ ਸੀ।
ਹਾਂਜੀ।
ਉਹਨਾਂ ਦੇ ਚਿਹਰੇ ਤੇ ਇੱਕ ਖੁਸ਼ੀ ਦਿਖਦੀ ਹੈ?
ਹਾਂਜੀ।
ਕੀ ਕੀ ਆਇਆ ਹੋਇਆ ਹੈ? ਤੁਸੀਂ ਕਿਹੜੀ ਸੇਵਾ 'ਚੋਂ?
ਮੈਂ ਕੇਕ ਦੀ ਸੇਵਾ ਦੇ ਵਿੱਚ ਹਾਂ, ਹੋਰ ਬਹੁਤ ਕੁਛ ਸਬਜ਼ੀ ਵੀ ਹੈਗੀਆਂ, ਹੋਰ ਵੀ ਬਹੁਤ ਬ੍ਰੈਡ ਵਗੈਰਾ।
Thank you for you help me, or you give me food, you give me a little bit every this one, some potatoes and all is good. Thank you for you.
3 kilometre ਲੰਬੀ ਲਾਈਨ ਸੀਗੀ।
ਕਿੰਨੇ ਟ੍ਰੇਲਰ ਆਏ ਸੀ ਅੱਜ?
ਅੱਜ ਚਾਰ ਟ੍ਰੇਲਰ ਸੀਗੇ। ਪਿੱਛੇ ਤੁਸੀਂ ਦੇਖ ਸਕਦੇ ਹੋ, ਤਿੰਨ ਖੜੇ ਆ ਤੇ ਸਾਰੇ ਇੱਥੇ ਅਸੀਂ ਸੈੱਟ ਨਹੀਂ ਸੀ ਕਰ ਪਾ ਰਹੇ, ਸੋ ਇੱਕ ਅਸੀਂ ਸਾਰਾ ਸਮਾਨ ਉਤਾਰ ਕੇ ਵਾਪਸ ਭੇਜਤਾ ਸੀ ਤੇ ਤਿੰਨ ਇੱਥੇ।
ਅੱਜ ਕੋਈ ਅਫਗਾਨਿਸਤਾਨ ਨਹੀਂ, ਕੋਈ ਭਾਰਤ ਨਹੀਂ, ਸਾਰੇ ਇਕੱਠੇ।
ਸਾਰੇ ਇਕੱਠੇ, ਸਾਰੇ ਇੱਕ ਕਮਿਊਨਿਟੀ, Guru Nanak Dev ji ਆਪ, ਹਾਂਜੀ।
ਇੱਥੇ ਹਰ ਇੱਕ ਚੀਜ਼ ਜਿਹੜੀ ਇਨਸਾਨ ਗਰੋਸਰੀ ਕਰਨ ਗਿਆ, ਲੈਣ ਲਈ ਜਾਂਦਾ ਹੈ, ਆਪਣੇ ਬੱਚਿਆਂ ਨੂੰ ਧਿਆਨ 'ਚ ਰੱਖ ਕੇ, ਚਾਹੇ ਉਹ ਜੈਮ ਹੋਵੇ, ਮਿੱਠਾ ਹੋਵੇ, ਹਰ ਇੱਕ ਚੀਜ਼ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ।
ਜਿੱਥੇ ਤੱਕ ਤੁਹਾਡੀ ਨਜ਼ਰ ਜਾਵੇਗੀ, ਕਿੰਨੀ ਲੰਬੀਆਂ ਇਹ ਕਤਾਰਾਂ ਲੱਗੀਆਂ ਹੋਈਆਂ ਨੇ। ਤੇ ਤੁਸੀਂ ਇੱਥੇ ਇੱਕ ਖਾਸ ਗੱਲ ਹੋਰ ਨੋਟ ਕਰੋਗੇ ਕਿ ਇਹਨਾਂ ਕਤਾਰਾਂ ਦੇ ਵਿੱਚ ਸਿਰਫ ਆਪਣੀ ਪੰਜਾਬੀ ਕਮਿਊਨਿਟੀ ਨਹੀਂ, ਬਲਕਿ ਪੰਜਾਬੀ ਕਮਿਊਨਿਟੀ ਤਾਂ ਇੱਥੇ ਨਾ ਮਾਤਰ ਦੇ ਬਰਾਬਰ ਤੁਹਾਨੂੰ ਇਹਨਾਂ ਲਾਈਨਾਂ ਦੇ ਵਿੱਚ ਨਜ਼ਰ ਆਵੇਗੀ। ਇੱਥੇ ਹੋਰ ਕਮਿਊਨਿਟੀਜ਼ ਦੇ ਲੋਕ ਲੱਗੇ ਹੋਏ ਨੇ ਲਾਈਨਾਂ ਦੇ ਵਿੱਚ, ਜਿਹੜੇ ਇੱਥੇ ਰਾਸ਼ਨ ਲੈਣ ਦੇ ਲਈ, ਗਰੋਸਰੀ ਲੈਣ ਦੇ ਲਈ, ਜਿਹੜੇ ਇੱਥੇ ਸੇਵਾ ਕੀਤੀ ਜਾ ਰਹੀ ਹੈ, ਉੱਥੇ ਇਹ ਪਹੁੰਚੇ ਹੋਏ ਨੇ। ਤਾਂ ਤੁਸੀਂ ਦੇਖੋ ਕਿ ਅਸੀਂ ਸੜਕ ਦੇ ਦੂਜੇ ਪਾਸੇ ਤੱਕ ਪਹੁੰਚ ਗਏ ਹਾਂ। ਕਿੰਨਾ ਵੱਡਾ ਲਾਈਨ ਅਪ ਜਿਹੜਾ ਹੈ ਉਹ ਲੱਗਾ ਹੋਇਆ ਹੈ। ਕੋਸ਼ਿਸ਼ ਤਾਂ ਕਰਾਂਗੇ ਕਿ ਐਂਡ ਤੱਕ ਜਾ ਕੇ ਤੁਹਾਨੂੰ ਦਿਖਾਇਆ ਜਾਵੇ। ਤਾਂ ਇਹ ਸਾਰੇ ਲੋਕ ਨੇ, ਕਿਉਂਕਿ ਮਹਿੰਗਾਈ ਦੀ ਮਾਰ ਹਰ ਪਾਸੇ ਪੈ ਰਹੀ ਹੈ, ਪਰ ਕਹਿੰਦੇ ਨੇ ਨਾ ਕਿ ਜਿੰਨੀ ਮਰਜ਼ੀ ਮਹਿੰਗਾਈ ਹੋ ਜਾਵੇ, ਗੁਰੂ ਨਾਨਕ ਦੇ ਖੇਤਾਂ ਵਿੱਚੋਂ ਬਰਕਤ ਨਹੀਂ ਜਾ ਸਕਦੀ। ਤਾਂ ਜਿੱਥੇ ਵੀ ਸਿੱਖ ਵਸਦੇ ਨੇ, ਉੱਥੇ ਉਹ ਹਮੇਸ਼ਾ ਇਹ ਚੀਜ਼ ਸੁਨਿਸ਼ਚਿਤ ਕਰਦੇ ਨੇ ਕਿ ਕੋਈ ਵੀ ਭੁੱਖਾ ਨਾ ਸੌਵੇ, ਕੋਈ ਵੀ ਐਸਾ ਘਰ ਨਾ ਹੋਵੇ ਜਿੱਥੇ ਰਾਤ ਨੂੰ ਰੋਟੀ ਨਾ ਪੱਕਦੀ ਹੋਵੇ। ਤਾਂ ਤੁਸੀਂ ਦੇਖੋ, ਲੋਕ ਆਪਣੇ ਨਾਲ ਆਪਣੇ ਥੈਲੇ, ਆਪਣੇ ਬੈਗ, ਆਪਣੀਆਂ ਟੋਕਰੀਆਂ ਜਿਹੜੀਆਂ ਨੇ ਉਹ ਲੈ ਕੇ ਇੱਥੇ ਪਹੁੰਚੇ ਹੋਏ ਨੇ। ਮੌਸਮ ਦੇ ਵੱਲੋਂ ਵੀ ਸਾਥ ਦਿੱਤਾ ਜਾ ਰਿਹਾ ਹੈ, ਕਿਉਂਕਿ ਮੌਸਮ ਵੀ ਸੋਹਣਾ ਬਣਿਆ ਹੋਇਆ, ਇਸ ਕਰਕੇ ਲੋਕਾਂ ਨੂੰ ਬਹੁਤੀ ਪਰੇਸ਼ਾਨੀ ਨਹੀਂ ਆ ਰਹੀ। ਤੇ ਦੇਖੋ, ਖੁਸ਼ੀ ਜ਼ਾਹਿਰ ਕਰਦੇ ਨੇ ਕਿ ਕਿਸੇ ਤਰ੍ਹਾਂ ਦੀ ਕੋਈ ਇੱਥੇ ਸ਼ਰਮਿੰਦਗੀ ਨਹੀਂ ਹੁੰਦੀ ਕਿ ਜਦੋਂ ਤੁਸੀਂ ਲੈਣ ਦੇ ਲਈ ਆਏ ਹੋ। ਇਹ ਇੱਕ ਹਿਸਾਬ ਦਾ ਲੰਗਰ ਹੀ ਹੈ ਜਿਹੜਾ ਉਹ ਲਗਾਇਆ ਜਾਂਦਾ ਹੈ ਬਾਬੇ ਨਾਨਕ ਦੇ ਸੇਵਾਦਾਰਾਂ ਦੇ ਵੱਲੋਂ, ਅਸੀਂ ਕਹਿ ਲਈਏ। ਤਾਂ ਲਾਈਨ ਨਹੀਂ ਖਤਮ ਹੋਣ ਦਾ ਨਾਮ ਲੈ ਰਹੀ। ਕਮਾਲ ਹੈ ਕਿ ਵੈਸੇ ਬਹੁਤ ਪਿੱਛੇ ਤੱਕ ਜਿਹੜਾ ਲਾਈਨ ਅਪ ਹੈ ਉਹ ਲੱਗਾ ਹੋਇਆ ਹੈ, ਪਰ ਹੌਸਲਾ ਵੀ ਹੈ ਤੇ ਇਹਨਾਂ ਦੇ ਵਿੱਚ ਦੇਖੋ ਵਿਸ਼ਵਾਸ ਵੀ ਕਿੰਨਾ ਹੈ ਕਿ ਬੇਸ਼ੱਕ ਲਾਈਨ ਜਿੰਨੀ ਮਰਜ਼ੀ ਲੰਬੀ ਹੋ ਜਾਵੇ, ਸਾਨੂੰ ਰਾਸ਼ਨ ਜ਼ਰੂਰ ਮਿਲੇਗਾ, ਸਾਨੂੰ ਇਹ ਜਿਹੜਾ ਲੰਗਰ ਲਗਾਇਆ ਗਿਆ ਹੈ ਉਹਦੇ ਵਿੱਚੋਂ ਕੁਝ ਨਾ ਕੁਝ ਸਾਨੂੰ ਜ਼ਰੂਰ ਮਿਲੇਗਾ। ਤੇ ਅੱਗੇ ਜਿਹੜੇ ਸੇਵਾ ਕਰ ਰਹੇ ਨੇ ਉਹਨਾਂ ਦੇ ਵਿੱਚ ਵੀ ਪੂਰਾ ਆਤਮ ਵਿਸ਼ਵਾਸ ਹੈ ਕਿ ਤਿੰਨ ਟ੍ਰੇਲਰ ਕਹਿੰਦੇ ਬੇਸ਼ੱਕ ਖਾਲੀ ਹੋ ਗਏ ਨੇ, ਪਰ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ, ਅਸੀਂ ਹੋਰ ਟ੍ਰੇਲਰ ਲੈ ਕੇ ਆਵਾਂਗੇ। ਪਰ ਜਿੰਨੀ ਦੇਰ ਤੱਕ ਸਾਰੇ ਲੋਕ ਇੱਥੇ ਜਿਹੜੇ ਪਹੁੰਚੇ ਨੇ ਉਹਨਾਂ ਨੂੰ ਮਿਲ ਨਹੀਂ ਜਾਂਦਾ ਕੁਛ ਨਾ ਕੁਛ ਆਪਣੇ ਘਰ ਲੈ ਕੇ ਜਾਣ ਦੇ ਲਈ, ਉਹ ਖਾਲੀ ਹੱਥ ਇੱਥੋਂ ਕੋਈ ਵੀ ਵਾਪਸ ਨਹੀਂ ਜਾਵੇਗਾ। ਤਾਂ ਕਹਿੰਦੇ ਕਿ ਗੁਰੂ ਦੇ ਘਰ ਦੇ ਵਿੱਚੋਂ ਕੋਈ ਖਾਲੀ ਵਾਪਸ ਨਹੀਂ ਜਾਂਦਾ, ਤੇ ਗੁਰੂ ਦੀਆਂ ਸੰਗਤਾਂ ਵੀ ਜਦੋਂ ਇਹ ਨਿਸ਼ਚੈ ਕਰ ਲੈਂਦੀਆਂ ਨੇ ਨਾ, ਤਾਂ ਫਿਰ ਤੁਸੀਂ ਦੇਖੋ ਕਿ ਕੋਈ ਵੀ ਵਾਪਸ ਭੁੱਖਾ ਨਹੀਂ ਜਾਵੇਗਾ। ਕਿਸੇ ਦੇ ਘਰ ਵੀ ਇੱਦਾਂ ਨਹੀਂ ਹੋਵੇਗਾ ਕਿ ਰਾਤ ਨੂੰ ਰੋਟੀ ਨਹੀਂ ਪੱਕ ਰਹੀ। ਬੇਸ਼ੱਕ ਮਹਿੰਗਾਈ ਕਿੰਨੀ ਵੀ ਹੋ ਜਾਵੇ, ਤਾਂ ਦੂਰ ਤੱਕ ਲਾਈਨ ਅਪ ਹੈ। ਅਸੀਂ ਹੋਰ ਹੁਣ ਪਿੱਛੇ ਤੱਕ ਤਾਂ ਮੈਨੂੰ ਲੱਗਦਾ ਨਹੀਂ ਜਾ ਸਕਦੇ ਕਿਉਂਕਿ ਅੱਗੇ ਟ੍ਰੈਫਿਕ ਲਾਈਟਸ ਵੀ ਨੇ, ਪਰ ਤੁਸੀਂ ਦੇਖੋ ਬਹੁਤ ਪਿੱਛੇ ਤੱਕ ਇਹ ਲਾਈਨ ਅਪ ਲੱਗਾ ਹੋਇਆ। ਇੱਥੇ ਤੁਹਾਨੂੰ Students ਵੀ ਨਜ਼ਰ ਆਉਣਗੇ, ਇੱਥੇ ਤੁਹਾਨੂੰ ਇੱਥੋਂ ਦੀਆਂ ਜਿਹੜੀਆਂ ਗੋਰੇ ਲੋਕ ਵੀ ਨਜ਼ਰ ਆਉਣਗੇ, ਇੱਥੇ ਹੋਰ ਕਮਿਊਨਿਟੀਜ਼ ਦੇ ਲੋਕ, ਹੋਰ ਦੇਸ਼ਾਂ ਦੇ ਲੋਕ, ਵੱਖ-ਵੱਖ ਤਰ੍ਹਾਂ ਦੀ ਜਿਹੜੀ ਤੁਹਾਨੂੰ ਹਰ ਤਰ੍ਹਾਂ ਦੀ ਕਮਿਊਨਿਟੀ ਦੇ ਲੋਕ ਆਪਣੇ ਬੱਚਿਆਂ ਦੇ ਨਾਲ ਪੂਰੀ ਪੂਰੀ ਫੈਮਿਲੀ ਜਿਹੜੀ ਹੈ ਇੱਥੇ ਆਈ ਹੋਈ ਹੈ। ਤੇ ਇੱਥੋਂ ਦੇਖੋ ਤੁਸੀਂ ਸ਼ੁਰੂਆਤ ਹੋ ਜਾਂਦੀ ਹੈ। ਵਲੰਟੀਅਰਸ ਥਾਂ ਥਾਂ ਤੇ ਖੜੇ ਹੋਏ ਨੇ, ਜਿਹੜੇ ਤੁਹਾਨੂੰ ਔਰੇਂਜ ਜੈਕਟਸ ਦੇ ਵਿੱਚ ਨਜ਼ਰ ਆ ਰਹੇ ਨੇ, ਉਹ ਵਲੰਟੀਅਰਸ ਨੇ। ਆ ਦੇਖੋ ਇੱਥੇ ਕਾਰਟਨ ਦੇ ਕਾਰਟਨ ਖਾਲੀ ਹੋ ਗਏ ਨੇ ਤੇ ਪਰ ਸੇਵਾ ਜਿਹੜੀ ਹੈ ਉਹ ਲਗਾਤਾਰ ਚੱਲ ਰਹੀ ਹੈ। ਖਰਬੂਜੇ, ਔਰ ਇੱਥੇ ਸਿਰਫ ਇਹ ਨਹੀਂ ਹੈ ਕਿ ਕੋਈ ਬੇਸਿਕ ਜ਼ਰੂਰਤਾਂ ਦਾ ਧਿਆਨ ਰੱਖ ਕੇ ਸਿਰਫ ਦੁੱਧ ਜਾਂ ਬ੍ਰੈਡ ਦੇ ਦਿੱਤਾ ਜਾਂਦਾ ਹੈ। ਇੱਥੇ ਸੀਜ਼ਨ ਦੇ ਹਿਸਾਬ ਦੇ ਨਾਲ ਜਿਹੜੀ ਚੀਜ਼ ਚੱਲ ਰਹੀ ਹੁੰਦੀ ਹੈ ਉਹਦਾ ਬਹੁਤ ਖਿਆਲ ਰੱਖਿਆ ਜਾਂਦਾ ਹੈ ਕਿ ਅੱਜ ਕੱਲ੍ਹ ਫਰੂਟ ਦੇ ਵਿੱਚ ਜਿਵੇਂ ਖਰਬੂਜਾ ਇੱਥੇ ਬਹੁਤ ਇਨ ਹੈ, ਤਾਂ ਦੇਖੋ ਖਰਬੂਜਾ ਦਿੱਤਾ ਜਾ ਰਿਹਾ। ਤੇ ਇਹ ਨਹੀਂ ਹੈ ਕਿ ਇੱਕ ਪਰਿਵਾਰ ਨੂੰ ਜਾਂ ਇੱਕ ਇਨਸਾਨ ਨੂੰ, ਇੱਕ ਵਿਅਕਤੀ ਨੂੰ, ਇੰਡੀਵਿਜੂਅਲ ਨੂੰ ਇੱਕ ਹੀ ਖਰਬੂਜਾ ਦਿੱਤਾ ਜਾ ਰਿਹਾ ਹੈ। ਉਹ ਉਹਨਾਂ ਦੀ ਮਰਜ਼ੀ ਹੈ, ਦੋ ਤੋਂ ਉਹ ਵੱਧ ਵੀ ਲੈ ਸਕਦੇ ਨੇ, ਪਰ ਦੋ ਦੋ ਤਾਂ ਮਿਨੀਮਮ ਹਰ ਪਰਿਵਾਰ ਨੂੰ ਦਿੱਤੇ ਜਾ ਰਹੇ ਨੇ। ਅੱਗੇ ਸਾਡੀ ਜਿਹੜੀ ਬੇਸਿਕ ਜ਼ਰੂਰਤ ਹੈ ਉਹ ਆ ਜਾਂਦੀ ਹੈ। Excuse me. ਤਾਂ ਅੱਗੇ ਤੁਸੀਂ ਬੇਸਿਕ ਸਾਡੀ ਜ਼ਰੂਰਤ ਜਿਹੜੀ ਹੈ ਆਲੂ, ਪਿਆਜ਼ ਤੇ ਨਾਲ ਨਾਲ ਤੁਸੀਂ ਦੇਖੋ ਕਿ ਇਹ ਜਿਹੜੇ ਪੈਕੇਟਸ ਦੇ ਵਿੱਚ ਨੇ ਉਹ ਹੋਰ ਫਰੋਜ਼ਨ ਚੀਜ਼ਾਂ ਜਿਹੜੀਆਂ ਫਰੋਜ਼ਨ ਮਟਰ, ਫਰੋਜ਼ਨ ਸਬਜ਼ੀਆਂ ਤੇ ਫਰੋਜ਼ਨ ਭਿੰਡੀਆਂ, ਫਰੋਜ਼ਨ ਸਮਾਨ, ਇੱਧਰ ਬਟਰ ਦਿੱਤਾ ਜਾ ਰਿਹਾ ਹੈ ਤੇ ਇੱਧਰ ਜੈਮ ਦਿੱਤੇ ਜਾ ਰਹੇ ਨੇ। ਔਰ ਪੂਰਾ ਪੂਰਾ ਡੱਬਾ, ਇਹ ਨਹੀਂ ਕਿ ਉਹਦੇ ਵਿੱਚੋਂ ਇੱਕ ਪੀਸ ਕੱਢ ਕੇ ਜਾਂ ਦੋ ਪੀਸ ਕੱਢ ਕੇ ਦਿੱਤੇ ਜਾਂਦੇ ਨੇ, ਪੂਰਾ ਪੂਰਾ ਡੱਬਾ ਅਕਸਰ ਦਿੱਤਾ ਜਾਂਦਾ ਹੈ। ਤੇ ਇੱਥੇ ਤੁਸੀਂ ਦੇਖੋ ਕਿ ਖੀਰੇ ਔਰ ਫਰੈਸ਼ ਸਬਜ਼ੀਆਂ, ਬਿਲਕੁਲ ਫਰੈਸ਼ ਪ੍ਰੋਡਿਊਸ, ਅੱਗੇ ਸ਼ਿਮਲਾ ਮਿਰਚ ਤੇ ਇੱਧਰ ਨਾਲ ਦੀ ਨਾਲ ਤੁਹਾਨੂੰ ਬ੍ਰੈਡਸ ਤੇ ਇੱਧਰ ਮਫਿਨਸ, ਪੂਰੇ ਪੂਰੇ ਡੱਬੇ, ਇਹ ਨਹੀਂ ਕਿ ਇੱਕ ਇੱਕ ਪੀਸ ਕੱਢ ਕੇ, ਪੂਰੇ ਪੂਰੇ ਡੱਬੇ ਦੇ ਡੱਬੇ, ਪੂਰਾ ਪੂਰਾ ਪੈਕੇਟ ਬ੍ਰੈਡਸ ਦਾ ਦਿੱਤਾ ਜਾ ਰਿਹਾ ਹੈ। ਵਲੰਟੀਅਰ ਦੇਖੋ ਕਿੱਦਾਂ ਪਹੁੰਚੇ ਹੋਏ ਨੇ। ਡਾਕਟਰ ਬਲਵਿੰਦਰ ਕੌਰ ਬਰਾੜ ਜੀ ਵੀ ਖਾਸ ਤੌਰ ਤੇ, ਤੁਸੀਂ ਇਹਨਾਂ ਨੂੰ, ਇਹਨਾਂ ਦੀਆਂ ਗੱਲਾਂ ਤਾਂ ਬੜੀਆਂ ਇੰਜੋਏ ਕਰਦੇ ਹੋ, ਤੁਸੀਂ ਦੇਖੋ ਸੇਵਾ ਭਾਵ ਦੇ ਨਾਲ ਵੀ। ਆਪਾਂ ਅੱਗੇ ਜਾ ਕੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤੇ ਇੱਧਰ ਅੱਗੇ ਤੁਸੀਂ ਦੇਖੋ ਕਿ ਆ ਲੋਕ ਆਪੋ ਆਪਣਾ ਜਿਹੜਾ ਘਰੋਂ ਕੋਈ ਬਾਸਕਟ ਲੈ ਕੇ ਆਏ ਸੀ, ਕੋਈ ਕਾਰਟ ਲੈ ਕੇ ਆਏ ਸੀ, ਉਸ ਤਰੀਕੇ ਦੇ ਨਾਲ ਉਹ ਲੈ ਕੇ ਜਾ ਰਹੇ ਨੇ। ਉਹ ਪਿੱਛੇ ਜਿਹੜੇ ਤੁਹਾਨੂੰ ਟ੍ਰੇਲਰ ਨਜ਼ਰ ਆ ਰਹੇ ਹੋਣਗੇ, ਉਹੀ ਟ੍ਰੇਲਰ ਨੇ ਜਿਨ੍ਹਾਂ ਦੇ ਵਿੱਚ ਇਹ ਸਮਾਨ, ਇਹ ਰਾਸ਼ਨ ਭਰ ਭਰ ਕੇ ਆਉਂਦਾ ਹੈ, ਪਰ ਕਦੋਂ ਖਤਮ ਹੋ ਜਾਂਦੇ ਨੇ ਇਹ ਪਤਾ ਨਹੀਂ ਲੱਗਦਾ। ਹਾਂਜੀ ਬਾਬਾ ਜੀ, ਕੀ ਨਾਮ ਹੈ?
ਸੁਖਰਾਜ ਸਿੰਘ ਹੈ ਜੀ।
ਇਹ ਕਿੰਨੀ ਦੇਰ ਦੇ ਵਿੱਚ ਇੱਕ ਟ੍ਰੇਲਰ ਮੁੱਕ ਗਿਆ?
ਇਹ ਤਕਰੀਬਨ 1 ਵਜੇ ਸ਼ੁਰੂ ਕੀਤਾ ਸੀਗਾ ਜੀ।
ਅੱਛਾ ਜੀ।
ਦੋ ਟ੍ਰੇਲਰ ਖਾਲੀ ਹੋ ਗਏ ਆ, ਦੋ ਰਹਿੰਦੇ ਆ ਜੀ।
ਮੈਂ ਪਿੱਛੇ ਦੇਖ ਕੇ ਆਈ ਹਾਂ, ਲਾਈਨ ਬਹੁਤ ਵੱਡੀ ਹੈ।
ਹਾਂਜੀ, ਤਕਰੀਬਨ ਸਾਰਿਆਂ ਨੂੰ ਆਈ ਜਾਊ ਰਾਸ਼ਨ ਜੀ।
ਠੀਕ ਹੈ।
ਹਾਂਜੀ, ਬਹੁਤ।
ਇਹ ਕਹਿੰਦੇ ਗੁਰੂ ਨਾਨਕ ਦੇ ਖੇਤਾਂ 'ਚੋਂ ਬਰਕਤ ਨਹੀਂ ਜਾ ਸਕਦੀ।
ਨਹੀਂ ਜੀ, ਇਹ ਵਾਹਿਗੁਰੂ ਦੇ ਕੀਤਾ ਹੋਇਆ ਸਭ ਕੁਛ, ਗੁਰੂ ਨਾਨਕ ਦੀਆਂ ਕਿਰਪਾ ਜੀ ਉਹਨਾਂ ਦੀ।
ਹਾਂ, ਠੀਕ ਹੈ ਜੀ। ਤਾਂ ਸੇਵਾ, ਇਹ ਵਲੰਟੀਅਰ ਦੇਖੋ ਅੱਜ ਕਿੰਨੇ ਨੌਜਵਾਨ ਪਹੁੰਚੇ ਹੋਏ ਨੇ। ਕੀ ਨਾਮ ਹੈ?
ਰਮਨੀਕ ਕੌਰ।
ਰਮਨੀਕ, ਵੈਸੇ ਕੀ ਕਰਦੇ ਹੋ?
ਸਟੂਡੈਂਟ ਹੋ?
ਯਾ, ਸਟੂਡੈਂਟ, ਸਟੱਡੀ ਪਰਮਿਟ ਤੇ ਆਏ।
ਤੇ ਛੁੱਟੀ ਵਾਲੇ ਦਿਨ ਅੱਜ ਇੱਥੇ ਸੇਵਾ ਕਰਨ ਪਹੁੰਚੇ ਹੋ?
ਹਾਂਜੀ।
ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ।
ਹੁਣ ਤੱਕ ਕਿੰਨੇ ਲੋਕਾਂ ਨੂੰ ਰਾਸ਼ਨ ਦੇ ਚੁੱਕੇ ਹੋ?
ਬਹੁਤ ਜਾਣੇ ਸੀਗੇ।
ਬਹੁਤ ਜਾਣੇ ਸੀਗੇ।
ਹਾਂਜੀ।
ਉਹਨਾਂ ਦੇ ਚਿਹਰੇ ਤੇ ਇੱਕ ਖੁਸ਼ੀ ਦਿਖਦੀ ਹੈ?
ਹਾਂਜੀ।
ਕੀ ਕੀ ਆਇਆ ਹੋਇਆ ਹੈ? ਤੁਸੀਂ ਕਿਹੜੀ ਸੇਵਾ 'ਚੋਂ?
ਮੈਂ ਕੇਕ ਦੀ ਸੇਵਾ ਦੇ ਵਿੱਚ ਹਾਂ, ਹੋਰ ਬਹੁਤ ਕੁਛ ਸਬਜ਼ੀ ਵੀ ਹੈਗੀਆਂ, ਹੋਰ ਵੀ ਬਹੁਤ ਬ੍ਰੈਡ ਵਗੈਰਾ।
ਠੀਕ ਹੈ। ਤੇ ਕਹਿੰਦੇ ਕਿ ਸਬਜ਼ੀ, ਬ੍ਰੈਡ ਸਾਰਾ ਕੁਝ ਜਿਹੜਾ ਹੈ ਉਹ ਇੱਥੇ ਦਿੱਤਾ ਜਾ ਰਿਹਾ ਹੈ। ਤਾਂ Guru Nanak Free Kitchen ਦੇ ਵੱਲੋਂ ਅੱਜ ਇੱਥੇ ਇੱਕ ਵਾਰ ਫਿਰ ਤੋਂ ਜਿਹੜੀ ਡਰਾਈਵ ਲਗਾਈ ਗਈ ਹੈ, ਜਿੱਥੇ ਰਾਸ਼ਨ ਲੋਕਾਂ ਨੂੰ ਦਿੱਤਾ ਜਾ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖੋ ਕਿ ਇੱਥੇ ਵਲੰਟੀਅਰਸ ਨੇ, ਟੇਬਲ ਲੱਗੇ ਹੋਏ ਨੇ, ਪਰ ਉਸ ਤੋਂ ਵੀ ਵੱਡੀ ਗਿਣਤੀ ਦਾ ਲਾਈਨ ਅਪ ਹੈ ਜਿਹੜਾ ਅਸੀਂ ਤੁਹਾਨੂੰ ਪਿੱਛੇ ਦਿਖਾਇਆ ਕਿ ਕਿੰਨੀ ਦੂਰ ਤੱਕ ਲੋਕ ਲਾਈਨ ਲਗਾ ਕੇ ਖੜੇ ਨੇ। ਪੂਰਾ ਉਹਨਾਂ ਨੂੰ ਭਰੋਸਾ ਹੈ ਕਿ ਬੇਸ਼ੱਕ ਜਿੰਨੀ ਮਰਜ਼ੀ ਦੇਰ ਹੋ ਜਾਵੇ, ਖਾਲੀ ਹੱਥ ਅਸੀਂ ਗੁਰੂ ਨਾਨਕ ਦੇ ਘਰੋਂ ਨਹੀਂ ਜਾਣ ਲੱਗੇ। ਤਾਂ ਅੰਦਰ ਜਾ ਕੇ ਅਸੀਂ ਇੱਕ ਵਾਰ ਜ਼ਰੂਰ ਦੇਖਾਂਗੇ ਕਿ ਕੀ ਕੀ ਜਿਹੜੀ ਸੇਵਾ ਹੈ, ਕਿਉਂਕਿ ਮੈਂ ਪਹਿਲਾਂ ਵੀ ਦੱਸਿਆ ਕਿ ਸਿਰਫ ਇਹ ਨਹੀਂ ਕਿ ਇੱਥੇ ਬੇਸਿਕ ਚੀਜ਼ਾਂ ਦਿੱਤੀਆਂ ਜਾਂਦੀਆਂ ਨੇ, ਆਲੂ, ਪਿਆਜ਼, ਟਮਾਟਰ। ਇੱਥੇ ਹਰ ਇੱਕ ਚੀਜ਼ ਜਿਹੜੀ ਇਨਸਾਨ ਗਰੋਸਰੀ ਕਰਨ ਗਿਆ, ਲੈਣ ਲਈ ਜਾਂਦਾ ਹੈ, ਆਪਣੇ ਬੱਚਿਆਂ ਨੂੰ ਧਿਆਨ 'ਚ ਰੱਖ ਕੇ, ਚਾਹੇ ਉਹ ਜੈਮ ਹੋਵੇ, ਮਿੱਠਾ ਹੋਵੇ, ਹਰ ਇੱਕ ਚੀਜ਼ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤਾਂ ਇੱਥੇ ਵਲੰਟੀਅਰਸ ਦੀ ਟੀਮ ਦੇ ਵੱਲੋਂ ਫਿਲਹਾਲ ਇੱਥੇ ਖਰਬੂਜੇ ਦਿੱਤੇ ਜਾ ਰਹੇ ਨੇ, ਅੱਗੇ ਇੱਥੇ ਆਲੂ ਪਿਆਜ਼ ਨੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਜੀ, ਕਿਦਾਂ ਦਾ ਲੱਗਦਾ ਹੈ?
ਬਸ ਅੱਛਾ ਲੱਗਦਾ ਹੈ, ਠੀਕ ਲੱਗਦਾ ਹੈ। ਹਾਂਜੀ, ਤੇ ਸੇਵਾ ਕਰਨਾ ਤਾਂ ਸੰਗਤ ਦੀ ਸੇਵਾ ਕਰਨਾ ਹੀ ਹੈ। ਹਾਂਜੀ।
Guru Nanak Dev ji ਨੇ ਜਿਵੇਂ ਕਹਿੰਦੇ ਕਿ ਸੱਚਾ ਸੌਦਾ ਕੀਤਾ ਸੀ, ਉਹ ਐਸਾ ਇੱਕ ਉਪਦੇਸ਼ ਦਿੱਤਾ ਕਿ ਦੇਖੋ ਪੂਰੀ ਦੁਨੀਆ ਦੇ ਵਿੱਚ ਬਾਬੇ ਨਾਨਕ ਦੇ ਜਿਹੜੇ ਲੋਕ ਨੇ ਉਹ ਕਦੇ ਕਹਿੰਦੇ ਕੋਈ ਭੁੱਖਾ ਨਹੀਂ ਰਹਿ ਸਕਦਾ।
ਹਾਂਜੀ, ਹਾਂਜੀ। ਨਹੀਂ, ਇਹ ਤਾਂ ਬਿਲਕੁਲ ਬਾਬਾ ਨਾਨਕ ਦੀ ਬਸ ਇੱਕ ਬੋਲੀ ਹੈ, ਕੋਈ ਵੀ ਭੁੱਖਾ ਨਹੀਂ ਰਹਿ ਸਕਦਾ। ਜਿੱਥੇ ਜਿਸ ਕੰਟਰੀ ਵੀ ਜਾਵੇ ਨਾ, ਕੋਈ ਭੁੱਖਾ ਨਹੀਂ ਰਹਿ ਸਕਦਾ। ਇਹ ਤਾਂ ਬਹੁਤ ਇੱਕ ਵੱਡੀ ਔਖੀ ਵੱਡੀ ਗੱਲ ਹੈ।
ਬਿਲਕੁਲ, ਤਾਂ ਵਾਕਈ ਦੇ ਵਿੱਚ ਕਹਿੰਦੇ ਬਾਬੇ ਨਾਨਕ ਦੇ ਬੰਦੇ ਭੁੱਖੇ ਨਹੀਂ ਰਹਿ ਸਕਦੇ।
ਹਾਂਜੀ।
ਤੇ ਤੁਸੀਂ ਸਟੂਡੈਂਟ ਹੋ ਵੈਸੇ?
ਹਾਂਜੀ, ਅਸੀਂ ਸਟੂਡੈਂਟ ਹਾਂ।
ਤੇ ਜਦੋਂ ਇਹਨਾਂ ਦੇ ਨਾਲ ਹਰ ਵਾਰੀ ਆਉਂਦੇ ਹੋ?
ਹਾਂਜੀ, ਅਸੀਂ ਹਰ ਵਾਰੀ ਆਉਂਦੇ ਹਾਂ।
ਇਹ ਨਹੀਂ ਹੁੰਦਾ ਕਿ ਛੁੱਟੀ ਵਾਲੇ ਦਿਨ ਅੱਜ ਆਰਾਮ ਕਰੀਏ?
ਨਹੀਂ, ਇੱਦਾਂ ਦਾ ਕੁਛ ਨਹੀਂ, ਕਿਉਂਕਿ ਬਹੁਤ ਮੁਸ਼ਕਿਲ ਨਾਲ ਸੇਵਾ ਦਾ ਮੌਕਾ ਮਿਲਦਾ ਹੈ ਅਤੇ ਅਸੀਂ ਜ਼ਰੂਰ ਆਉਂਦੇ ਹਾਂ ਅਤੇ ਇੱਥੇ ਸਾਨੂੰ ਵੀ ਫ੍ਰੀ ਗਰੋਸਰੀ ਮਿਲਦੀ ਹੈ। ਇਹਨਾਂ 'ਚ ਸਾਡਾ ਵੀ ਫਾਇਦਾ, ਇਹਨਾਂ ਦਾ ਵੀ ਫਾਇਦਾ ਕਿ ਸਾਨੂੰ ਸੇਵਾ ਕਰਨੇ ਦਾ ਮੌਕਾ ਮਿਲ ਰਿਹਾ।
ਅੱਛਾ, Students ਲਈ ਕਿੰਨੀ ਵੱਡੀ ਰਾਹਤ ਵਾਲੀ ਗੱਲ ਹੋ ਜਾਂਦੀ ਹੈ ਕਿ ਇੱਕ ਵੱਡੀ ਚਿੰਤਾ ਹੁੰਦੀ ਹੈ ਕਿ ਗਰੋਸਰੀ ਕਿੱਥੋਂ ਕਰਨੀ ਹੈ, ਪੈਸੇ ਕਿੱਥੋਂ ਆਉਣੇ, ਕਿਉਂਕਿ ਅੱਜ ਕੱਲ੍ਹ ਤਾਂ ਤੁਸੀਂ ਜਾਓ ਤਾਂ $200 ਆਰਾਮ ਨਾਲ ਲੱਗ ਜਾਂਦਾ ਹੈ।
ਹਾਂਜੀ, ਆਰਾਮ ਨਾਲ ਲੱਗ ਜਾਂਦਾ, ਬਟ ਇੱਥੇ ਆ ਕੇ ਸਾਨੂੰ ਗਰੋਸਰੀ ਬਹੁਤ ਹੀ ਘੱਟ ਹੈ ਕਿ ਅਸੀਂ ਖੁਦ ਮਤਲਬ ਕਿ ਪੈਸੇ ਖਰਚੀਏ, ਕਿਉਂਕਿ ਸਾਨੂੰ ਸਾਰੀ ਗਰੋਸਰੀ ਇੱਥੋਂ ਪ੍ਰੋਵਾਈਡ ਹੁੰਦੀ ਹੈ ਅਤੇ ਸਾਨੂੰ ਬਹੁਤ ਫਾਇਦਾ ਹੈ Guru Nanak Free Kitchen ਦਾ। ਅਸੀਂ ਹੋਰ ਵੀ ਵੱਧ ਤੋਂ ਵੱਧ ਲੋਕਾਂ ਨੂੰ ਕਹਿੰਦੇ ਹਾਂ ਕਿ ਇੱਥੇ ਆਓ ਅਤੇ ਲੈ ਕੇ ਜਾਓ।
ਬਿਲਕੁਲ, ਵਾਕਈ ਦੇ ਵਿੱਚ ਕਹਿੰਦੇ ਕਿ ਇੱਥੇ ਅਸੀਂ ਲੋਕਾਂ ਨੂੰ ਵੀ ਦਿੰਨੇ ਆ ਤੇ ਇੱਥੇ ਅਸੀਂ ਆਪ ਵੀ ਜਿਹੜਾ ਹੈ ਉਹ ਲੈ ਕੇ ਜਾਂਦੇ ਆ। Students ਇੱਥੇ ਚੀਕੂ, ਫਰੋਜ਼ਨ ਚੀਕੂ ਜਿਹੜੇ ਆ ਉਹ ਦਿੱਤੇ ਜਾ ਰਹੇ ਨੇ। ਇਹ ਕਹਿੰਦੇ ਚੀਕੂਆਂ ਦੀ ਬਹਾਰ ਹੈਗੀ ਹੈ।
ਹੈਗੀ, ਬਹੁਤ ਹੈਗੀ ਹਜੇ ਤਾਂ। ਹਾਂਜੀ, like from in the morning we have like given around 500, so they are much more inside.
Okay. How many packets you giving to one family?
Like around one or two, depends on the size of the family.
Okay, so ਕਹਿੰਦੇ ਕਿ ਫੈਮਿਲੀ ਦੇ ਸਾਈਜ਼ ਤੇ ਡਿਪੈਂਡ ਕਰਦਾ ਹੈ, ਕਿਸੇ ਨੂੰ ਇੱਕ, ਕਿਸੇ ਨੂੰ ਦੋ, ਪਰ ਮਨਾਹੀ ਕਿਸੇ ਨੂੰ ਨਹੀਂ ਹੈ ਕਿ ਤੁਸੀਂ ਕਿੰਨੀ ਪੈਕੇਟ ਲੈ ਕੇ ਜਾਣੇ। ਤੁਹਾਡੀ ਵੱਡੀ ਫੈਮਿਲੀ ਹੈ ਤਾਂ ਤੁਸੀਂ ਜ਼ਿਆਦਾ ਵੀ ਲੈ ਕੇ ਜਾ ਸਕਦੇ ਹੋ। ਤੇ ਇੱਧਰ ਦੇਖੋ frozen. So what's in your hand?
Frozen pigeon peas and tindora.
How many packets you giving to one family?
One each.
One each?
Yeah.
How do you liking here?
I love it.
How it feels?
It's great. Look at all these people we're feeding.
There's a big lineup.
Yeah, it's wonderful.
ਸੋ ਬਿਲਕੁਲ ਇੱਥੇ ਸਿਰਫ ਸਾਡੀ ਕਮਿਊਨਿਟੀ ਦੇ ਮੈਂਬਰ ਨਹੀਂ ਵਲੰਟੀਅਰ ਕਰਦੇ, ਸਾਡੇ ਨਾਲ ਹੋਰ ਭਾਈਚਾਰਾ ਜਿਹੜਾ ਹੈ ਉਹ ਵੀ ਵਲੰਟੀਅਰ ਕਰਦਾ ਹੈ। ਭਾਜੀ, ਕਿੰਨੇ ਕੁ ਪੈਕੇਟ ਲੱਗ ਗਏ ਸਵੇਰ ਦੇ?
ਬਹੁਤ ਪੈਕੇਟ ਲੱਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ, ਅਸੀਂ ਅਫਗਾਨਿਸਤਾਨ ਤੋਂ।
ਅੱਛਾ।
ਹਾਂਜੀ।
ਤੇ ਇੱਥੇ ਅੱਜ ਕੋਈ ਅਫਗਾਨਿਸਤਾਨ ਨਹੀਂ, ਕੋਈ ਭਾਰਤ ਨਹੀਂ, ਸਾਰੇ ਇਕੱਠੇ?
ਸਾਰੇ ਇਕੱਠੇ, ਸਾਰੇ ਇੱਕ ਕਮਿਊਨਿਟੀ। Guru Nanak Dev ji ਆਪ। ਹਾਂਜੀ, ਬਿਲਕੁਲ।
ਕਿੱਦਾਂ ਦਾ ਲੱਗਦਾ ਹੈ ਜਦੋਂ ਇਹ ਲੋਕ ਨੀਡੀ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਇਹ ਪੈਕੇਟ ਦਿੰਦੇ ਹੋ ਤੇ ਚਿਹਰੇ ਤੇ ਉਹਨਾਂ ਦੇ ਖੁਸ਼ੀ ਆਉਂਦੀ ਹੈ?
ਬਹੁਤ ਖੁਸ਼ੀ ਆਉਂਦੀ ਹੈ, ਗੁਰੂ ਨਾਨਕ ਦੇਵ ਜੀ ਦੀ ਦੇਣ ਹੈ। ਹਾਂਜੀ, ਬਿਲਕੁਲ।
ਸ਼ੁਕਰੀਆ। ਕਹਿੰਦੇ ਗੁਰੂ ਨਾਨਕ ਦੇਵ ਜੀ ਦੀ ਦੇਣ ਹੈ ਕਿ ਕੋਈ ਅਫਗਾਨਿਸਤਾਨ ਤੋਂ ਇੱਥੇ ਸੇਵਾ ਕਰ ਰਿਹਾ ਹੈ, ਕੋਈ ਇੱਥੇ ਕੈਨੇਡਾ ਦਾ ਹੈ, ਕੋਈ ਅਮਰੀਕਾ ਤੋਂ ਆ ਕੇ ਸੇਵਾ ਕਰ ਰਿਹਾ ਹੈ, ਹਰ ਕੋਈ ਜਿਹੜਾ ਹੈ ਉਹ ਇੱਥੇ ਸੇਵਾ ਕਰ ਰਿਹਾ ਹੈ। ਆ ਪੂਰੇ ਦੇ ਪੂਰੇ ਤੁਸੀਂ ਦੇਖੋ ਕਿ ਬਲੂਬੇਰੀ ਦੇ ਜੈਮ ਦੇ ਇਹ ਡੱਬੇ ਨੇ, ਤੇ ਇਹ ਨਹੀਂ ਕਿ ਇਹਦੇ ਵਿੱਚੋਂ ਦੋ ਚਾਰ ਪੀਸ ਕੱਢ ਕੇ ਦਿੱਤੇ ਜਾ ਰਹੇ ਨੇ, ਇਹ ਸਾਰੇ ਦੇ ਸਾਰਾ ਡੱਬਾ ਦਿੱਤਾ ਜਾ ਰਿਹਾ ਹੈ, ਕਿਉਂਕਿ ਬੱਚਿਆਂ ਦੀਆਂ ਜ਼ਰੂਰਤਾਂ ਦਾ ਵੀ ਖਿਆਲ ਰੱਖਿਆ ਜਾਂਦਾ ਹੈ ਕਿ ਬੱਚੇ ਕੀ ਪਸੰਦ ਕਰਦੇ ਨੇ। ਇੱਧਰ ਤੁਹਾਨੂੰ ਖੀਰੇ ਜਿਹੜੇ ਦਿਖਣਗੇ, ਇੱਥੇ ਤੁਹਾਨੂੰ ਫਰੈਸ਼ ਸ਼ਿਮਲਾ ਮਿਰਚਾਂ ਜਿਹੜੀਆਂ ਨੇ, ਸਬਜ਼ੀਆਂ ਤੁਹਾਨੂੰ ਦਿਖਣਗੀਆਂ। ਅੱਗੇ ਇਸੇ ਤਰੀਕੇ ਦੇ ਨਾਲ ਤੁਹਾਨੂੰ ਬ੍ਰੈਡ, ਮਫਿਨਸ ਨਜ਼ਰ ਆਉਣਗੇ ਤੇ ਇਸੇ ਤਰੀਕੇ ਦੇ ਨਾਲ ਅੱਗੇ ਬਹੁਤ ਸਾਰੇ ਸਟੂਡੈਂਟਸ ਇੱਥੇ ਸੇਵਾ ਕਰ ਰਹੇ ਨੇ। ਤੁਸੀਂ ਸਟੂਡੈਂਟ ਹੋ?
ਹਾਂਜੀ।
ਅੱਛਾ, ਕਾਲਜ ਜਾਣ ਤੋਂ ਬਾਅਦ ਜਦੋਂ ਛੁੱਟੀ ਵਾਲਾ ਦਿਨ ਆਉਂਦਾ ਹੈ ਤੇ ਫਿਰ ਇਹ ਨਹੀਂ ਹੁੰਦਾ ਅੱਜ ਘਰੇ ਬੈਠੀਏ?
ਨਹੀਂ, ਸੇਵਾ ਕਰਕੇ ਮਨ ਨੂੰ ਸਕੂਨ ਮਿਲਦਾ ਹੈ। ਘਰੇ ਬੈਠ ਕੇ ਤਾਂ ਦਿਨ ਖਰਾਬ ਕਰਨ ਨਾਲੋਂ ਬੈਟਰ ਹੈਗਾ ਕਿ ਹੈਲਪ ਕੀਤੀ ਜਾਵੇ।
ਤੇ ਜਦੋਂ ਦੇਖਦੇ ਹੋ ਕਿ ਇਕੱਲੀ ਸਾਡੀ ਕਮਿਊਨਿਟੀ ਨਹੀਂ, ਇੱਥੇ ਤਾਂ ਸਾਰੀ ਕਮਿਊਨਿਟੀ ਪਹੁੰਚੀ ਹੋਈ ਆ, ਕਿੰਨਾ ਵਿਸ਼ਵਾਸ ਹੈ ਲੋਕਾਂ ਨੂੰ ਕਿ ਸਿੱਖਾਂ ਦੇ ਘਰ ਜਾਵਾਂਗੇ ਤੇ ਭੁੱਖੇ ਨਹੀਂ ਆਵਾਂਗੇ?
ਸਿੱਖਾਂ ਦੇ ਵਿੱਚ ਇਹੀ ਖਾਸੀਅਤ ਹੈ ਕਿ ਉਹ ਮਨੁੱਖਤਾ ਨੂੰ ਸਭ ਤੋਂ ਪਹਿਲ ਦਿੰਦੇ ਨੇਗੇ। ਉਹ ਕਾਸਟ ਦੇ ਵਿੱਚ, ਰਿਲੀਜਨ ਦੇ ਵਿੱਚ ਬਲੀਵ ਨਹੀਂ ਕਰਦੇ। ਉਹਨਾਂ ਲਈ ਮਨੁੱਖਤਾ ਸਭ ਤੋਂ ਪਹਿਲਾ ਧਰਮ ਹੈ।
ਹੂੰ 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 ਤੇ ਜਦੋਂ ਜਦੋਂ ਵੀ ਇਹ ਡਰਾਈਵ ਹੁੰਦੀ ਹੈ, ਤੁਸੀਂ ਆਉਂਦੇ ਹੋ?
ਹਾਂਜੀ, ਕੋਸ਼ਿਸ਼ ਹੁੰਦੀ ਹੈ ਕਿ ਆਇਆ ਜਾਵੇ।
ਅੱਛਾ, ਮੈਂ ਦੇਖ ਰਹੀ ਹਾਂ ਕਿ ਬੜੇ ਸਾਰੇ ਸਟੂਡੈਂਟਸ ਵੀ ਰਸਤੇ ਦੇ ਵਿੱਚ ਲਾਈਨ ਦੇ ਵਿੱਚ ਲੱਗੇ ਹੋਏ ਨੇ। ਇਹ ਬੜੀ ਵੱਡੀ ਇੱਕ ਰਾਹਤ ਹੈ ਸਟੂਡੈਂਟਸ ਲਈ ਵੀ ਕਿ ਇਸ ਮਹਿੰਗਾਈ ਦੇ ਦੌਰ 'ਚ ਜਦੋਂ ਕੰਮ ਨਹੀਂ ਮਿਲ ਰਿਹਾ, ਉਹਨਾਂ ਨੂੰ ਇੱਕ ਟੈਨਸ਼ਨ ਨਹੀਂ ਹੈ ਗਰੋਸਰੀ ਦੀ।
ਇਹ ਚੀਜ਼ ਬਿਲਕੁਲ ਸਹੀ ਹੈਗੀ, ਕਿਉਂਕਿ ਗਰੋਸਰੀਜ਼ ਬਹੁਤ ਜ਼ਿਆਦਾ ਮਹਿੰਗੀਆਂ ਨੇ ਤੇ ਸਟੂਡੈਂਟਸ ਨੂੰ ਈਵਨ ਕਿ ਐਕਸਪੈਂਸਿਸ ਇੰਨੇ ਜ਼ਿਆਦਾ ਨੇਗੇ ਇੱਥੇ ਉਹਨਾਂ ਦੇ ਕਿ ਉਹਨਾਂ ਨੂੰ ਗਰੋਸਰੀਜ਼ ਲੈਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਸੋ ਇਹਦੇ ਨਾਲ ਉਹਨਾਂ ਦੀ ਬਹੁਤ ਹੈਲਪ ਹੁੰਦੀ ਹੈ।
ਬਿਲਕੁਲ। ਤੇ ਤੁਸੀਂ ਕੀ ਦੇ ਰਹੇ ਹੋ ਅੱਜ, ਮਫਿਨ?
ਹਾਂਜੀ, ਮਫਿਨ।
ਮਫਿਨ ਦੇ ਰਹੇ ਹੋ। ਸੋ ਮਫਿਨ ਇਹਨਾਂ ਵੱਲੋਂ ਦਿੱਤੇ ਜਾ ਰਹੇ ਨੇ, ਇੱਧਰ ਬ੍ਰੈਡ ਦੇ ਪੈਕੇਟ ਦਿੱਤੇ ਜਾ ਰਹੇ ਨੇ। ਇੱਧਰ ਕੀ ਵੰਡਿਆ ਜਾ ਰਿਹਾ ਹੈ?
ਹਾਂਜੀ, ਪਰਾਠਾ।
ਪਰੌਂਠੇ ਦਿੱਤੇ ਜਾ ਰਹੇ ਨੇ, ਕਿੰਨੇ ਕਿੰਨੇ ਪੈਕੇਟ?
ਦੋ ਦੋ।
ਕਿਹੜੇ ਕਿਹੜੇ ਪਰੌਂਠੇ ਆ?
ਇਹਦੇ ਵਿੱਚ ਪਰਾਠਾ ਐਂਡ ਆਨੀਅਨ ਵਨਸ।
ਤੁਹਾਨੂੰ ਕਿਹੜਾ ਪਸੰਦ ਹੈ?
ਆਨੀਅਨ ਵਾਲਾ।
ਅੱਛਾ, ਤੁਸੀਂ ਓਨੀਅਨ ਲੈ ਕੇ ਜਾਣਾ ਆਪਣੇ ਲਈ?
ਨਹੀਂ, ਦੇਖਾਂਗੇ ਜੇ ਬਚ ਗਏ।
ਸੋ ਕਹਿੰਦੇ ਦੇਖਾਂਗੇ, ਜੇ ਬਚ ਗਿਆ ਤਾਂ ਫੇਰ ਅਸੀਂ ਆਪਣੇ ਆਪ ਲਈ ਲੈ ਕੇ ਜਾਵਾਂਗੇ, ਪਹਿਲਾਂ ਤਾਂ ਜਿਹੜਾ ਕੰਮ ਹੈ ਉਹ ਸੇਵਾ ਦਾ ਹੀ ਹੈ। ਬਾਬਾ ਜੀ, ਕਾਰਟਨ ਦੇ ਕਾਰਟਨ ਖਾਲੀ ਹੋ ਕੇ ਆ ਰਹੇ ਨੇ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਹੁਣ ਤੱਕ ਇੱਕ ਅੰਦਾਜ਼ਾ ਹੈ ਕਿ ਕਿੰਨੇ ਕੁ ਲੋਕ ਹੁਣ ਤੱਕ ਆ ਚੁੱਕੇ ਆ?
ਤਕਰੀਬਨ 250-300 ਤੋਂ ਨਿਕਲੀ ਗਏ ਇੱਕ ਜੀ।
ਤੇ ਮੈਨੂੰ ਲੱਗਦਾ ਪਿੱਛੇ ਹਜ਼ਾਰਾਂ ਦੀ ਗਿਣਤੀ 'ਚ ਖੜੇ ਆ।
ਅਜੇ ਹੋਊਗਾ। ਹਾਂਜੀ, 500-400-500 ਬੰਦਾ ਹੋਊ।
ਜੀ, ਲੱਗਦਾ ਸਾਰੇ ਭੁਗਤ ਜਾਣਗੇ?
ਹਾਂਜੀ, ਭੁਗਤ ਜਾਣੇ ਜੀ।
ਠੀਕ ਹੈ।
ਸਾਰੇ।
ਤੇ ਇੱਥੇ ਮੈਂ ਦੇਖ ਰਹੀ ਸੀ ਕਿ ਕੱਲਾ ਇਹ ਨਹੀਂ ਕਿ ਆਲੂ ਪਿਆਜ਼ ਦੇ ਨਾਲ ਸਾਰਤਾ, ਹਰ ਇੱਕ ਚੀਜ਼, ਖਾਸ ਤੌਰ ਤੇ ਜਿਹੜੀ ਦੂਜੀ ਅਸੀਂ ਕਹਿੰਦੇ ਕਿ ਗੋਰਿਆਂ ਦੇ ਘਰਾਂ 'ਚ ਚੱਲਦੇ ਆ, ਜੈਮ, ਬ੍ਰੈਡ, ਮਿੱਠਾ, ਮਫਿਨ, ਸਾਰਾ ਕੁਝ ਰੱਖਿਆ ਗਿਆ ਹੈ।
ਹਾਂਜੀ, ਸਭ ਕੁਝ ਹੀ ਰੱਖਿਆ ਗਿਆ ਜੀ। ਸਾਰੀ ਕਮਿਊਨਿਟੀ ਆ ਰਹੀਆਂ ਨੇ। ਤਕਰੀਬਨ ਸਾਰੇ ਹੀ ਆ ਜੋ ਵੀ ਹੈਗੇ ਇੱਥੇ ਕਮਿਊਨਿਟੀ ਆ।
ਠੀਕ ਹੈ, ਬਹੁਤ ਸ਼ੁਕਰੀਆ।
ਸਾਰਿਆਂ ਦੇ ਹਿਸਾਬ ਨਾਲ।
ਬਹੁਤ ਸ਼ੁਕਰੀਆ। Guru Nanak kitchen feed ਆਲ। ਤਾਂ ਵੈਸੇ ਤਾਂ ਪਹਿਲੀ ਵਾਰ ਨਹੀਂ ਹੈ ਕਿ ਗੁਰੂ ਨਾਨਕ ਕਿਚਨ, ਮੈਨੂੰ ਲੱਗਦਾ ਕਿ ਆਏ ਦਿਨ ਇਹਨਾਂ ਦੇ ਵੱਲੋਂ ਕੋਈ ਨਾ ਕੋਈ ਇਨੀਸ਼ੀਏਟਿਵ ਲਿਆ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੇ ਉੱਪਰ ਜਿਹੜਾ ਹੈ ਉਹ ਚੱਲਿਆ ਜਾ ਸਕੇ, ਇੱਕ ਮੈਸੇਜ ਜਿਹੜਾ ਉਹਨਾਂ ਨੇ ਦਿੱਤਾ ਸੀ ਉਸ ਨੂੰ ਸਪਰੈਡ ਕੀਤਾ ਜਾ ਸਕੇ। ਸੰਦੀਪ ਜੀ ਸਾਡੇ ਨਾਲ ਇੱਕ ਵਾਰ ਫਿਰ ਤੋਂ ਨੇ, ਸਾਰਾ ਕੁਝ ਆਰਗੇਨਾਈਜ਼ ਕਰਨ ਦੇ ਪਿੱਛੇ ਇਹ ਰਹਿੰਦੇ ਨੇ। ਬਹੁਤ ਬਹੁਤ ਸਵਾਗਤ ਹੈ ਸੰਦੀਪ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਇੱਕ ਵਾਰ ਫਿਰ ਤੋਂ ਬਾਬੇ ਨਾਨਕ ਦਾ ਲੰਗਰ ਚਲਾਤਾ ਹੈ।
ਹਾਂਜੀ, ਹਰ ਵੀਕਐਂਡ ਤਕਰੀਬਨ ਪ੍ਰੋਗਰਾਮ ਚੱਲ ਰਿਹਾ, ਕੰਟੀਨਿਊ ਚੱਲ ਰਿਹਾ ਹੁਣ ਕਾਫੀ ਟਾਈਮ ਤੋਂ, ਤੇ ਗੁਰੂ ਸਾਹਿਬ ਇਦਾਂ ਹੀ ਸੇਵਾ ਲੈਂਦੇ ਰਹਿਣ।
ਅੱਛਾ, ਮੈਂ ਪਿੱਛੇ ਤੱਕ ਜਾ ਕੇ ਦੇਖ ਕੇ ਆਈ ਹਾਂ, ਤੁਸੀਂ ਮੰਨਣਾ ਨਹੀਂ ਹੈ ਕਿ ਲਾਈਟਾਂ ਤੋਂ ਪਰੇ ਤੱਕ ਜਿਹੜਾ ਲਾਈਨਅਪ ਹੈ ਸਾਨੂੰ ਇਧਰ ਜਾਲੀਆਂ 'ਚੋਂ ਨਜ਼ਰ ਆ ਰਿਹਾ ਹੈ, ਇੰਨਾ ਲਾਈਨਅਪ ਲੱਗਾ ਹੋਇਆ ਹੈ।
ਹਾਂਜੀ, ਤੁਸੀਂ 1.5 ਘੰਟੇ ਬਾਅਦ ਆਏ ਹੋ। ਉਸ ਤੋਂ ਪਹਿਲਾਂ ਜਿਹੜਾ ਵਾ ਉਹ ਆ ਗਰਾਊਂਡ ਦੇ ਵਿੱਚ ਫਿਰ ਸਾਨੂੰ ਜਿਗ ਜੈਗ ਕਰਕੇ ਤੇ ਉਹ ਡਬਲ ਲਾਈਨ ਕਰਨੀ ਪਈ ਸੀ ਤੇ 3 ਕੁ ਕਿਲੋਮੀਟਰ ਲੰਬੀ ਲਾਈਨ ਸੀਗੀ।
ਕਿੰਨੇ ਟ੍ਰੇਲਰ ਆਏ ਸੀ ਅੱਜ?
ਅੱਜ ਚਾਰ ਟ੍ਰੇਲਰ ਸੀਗੇ। ਪਿੱਛੇ ਤੁਸੀਂ ਦੇਖ ਸਕਦੇ ਹੋ, ਤਿੰਨ ਖੜੇ ਆ ਤੇ ਸਾਰੇ ਇੱਥੇ ਅਸੀਂ ਸੈੱਟ ਨਹੀਂ ਸੀ ਕਰ ਪਾ ਰਹੇ, ਸੋ ਇੱਕ ਅਸੀਂ ਸਾਰਾ ਸਮਾਨ ਉਤਾਰ ਕੇ ਵਾਪਸ ਭੇਜਤਾ ਸੀ ਤੇ ਤਿੰਨ ਇੱਥੇ।
ਠੀਕ ਹੈ। ਮੈਂ ਉਹੀ ਦੇਖਦੀ, ਕਹਿੰਦੇ ਜਦੋਂ ਲੰਗਰ ਦੀ ਗੱਲ ਆਉਂਦੀ ਹੈ, ਚਲੋ ਬੰਦਾ ਕਹਿੰਦਾ ਠੀਕ ਹੈ ਪਿਆਜ਼, ਆਲੂ, ਟਮਾਟਰ ਰੱਖ ਲਓ ਤੇ ਸਰ ਜਾਂਦਾ ਆ। ਤੁਸੀਂ ਤਾਂ ਮਫਿਨ ਤੋਂ ਲੈ ਕੇ ਜੈਮ ਤੱਕ ਤੇ ਗੋਰੇ ਜਿਹੜੀਆਂ ਚੀਜ਼ਾਂ ਪਸੰਦ ਕਰਦੇ ਨੇ, ਕਿਉਂਕਿ ਤੁਹਾਨੂੰ ਪਤਾ ਹੁੰਦਾ ਕਿ ਹਰ ਕਮਿਊਨਿਟੀ ਨੇ ਆਉਣਾ।
ਅਸੀਂ ਜੀ ਜਿਵੇਂ ਨਾ ਆਪਣਾ ਏਰੀਏ ਦੇ ਅਕੋਰਡਿੰਗ ਚੱਲਦੇ ਹਾਂ, ਜਿਵੇਂ ਹੁਣ ਆਹ ਨਾਰਥ ਈਸਟ ਜਿਹੜਾ ਏਰੀਆ ਹੈ ਤੇ ਸਟੂਡੈਂਟ ਬਹੁਤ ਆਉਂਦੇ ਆ ਜਿਹੜੇ ਕਹਿੰਦੇ ਵੀ ਸਾਨੂੰ ਆਟਾ ਚਾਹੀਦਾ ਹੈ, ਦੁੱਧ ਚਾਹੀਦਾ ਹੈ।
ਹਾਂ
ਸੋ ਹੁਣ ਆਟਾ ਤੇ ਸਾਡੇ ਕੋਲ ਇੰਨਾ ਨਹੀਂ ਸੀ ਵੀ ਇੰਨਾ ਬਲਕ ਦੇ ਵਿੱਚ ਅਸੀਂ ਦੇ ਸਕੀਏ। ਸੋ ਅੱਜ ਤੁਸੀਂ ਦੇਖਿਆ ਹੋਣਾ ਉੱਥੇ ਪਰੌਂਠੇ ਆ, ਲੱਛਾ ਪਰਾਂਠਾ ਫਰੋਜ਼ਨ ਤੇ ਚਪਾਤੀ ਸਿਆ, ਆਨੀਅਨ ਪਰੌਂਠਾ।
ਹਾਂ
ਇਹਨਾਂ ਨਾਲ ਇਹ ਆ ਕਿ ਜਿਵੇਂ ਜਿਹੜੇ ਬੱਚੇ ਨਹੀਂ ਵੀ ਕੁਕਿੰਗ ਕਰਦੇ ਆ, ਕਰਨਾ ਨਹੀਂ ਜਾਣਦੇ, ਸਪੈਸ਼ਲੀ ਮੁੰਡੇ, ਉਹ ਫਰੋਜ਼ਨ ਪਰੌਂਠੇ ਕੱਢਣ, ਆਪਣਾ ਗਰਮ ਕਰਨ ਤੇ ਰੋਟੀ ਤਿਆਰ ਹੋ ਜਾਂਦੀ ਹੈ।
ਹੂੰ ਇਹ ਬਾਬੇ ਨਾਨਕ ਦਾ ਲੰਗਰ ਜਿਹੜਾ ਆਪਾਂ ਕਹਿੰਦੇ ਆ ਰਾਸ਼ਨ ਰੂਪੀ ਲੰਗਰ, ਇਹ ਇੰਨਾ ਵੱਡਾ ਪ੍ਰੋਜੈਕਟ ਹੀ ਅਸੀਂ ਕਹਿ ਲੈਂਦੇ ਆ, ਇਹ ਚੱਲਦਾ ਫਿਰ ਕਿੱਦਾਂ, ਕਿਹਦੀ ਕਿਹਦੀ ਸੇਵਾ ਨਾਲ ਹੈ?
ਇਹ ਜੀ ਟੀਮ ਵਰਕ ਹੈ ਸਾਰਾ।
ਹੂੰ
70 ਤੋਂ ਲੈ ਕੇ 100 ਵੋਲੰਟੀਅਰ ਹੁੰਦੇ ਆ ਤੇ ਉਸ ਤੋਂ ਇਲਾਵਾ ਕੋਈ ਚਾਹ ਲੈ ਆਇਆ, ਕੋਈ ਪਾਣੀ ਲੈ ਆਇਆ, ਕੋਈ ਇਹਨਾਂ ਵੋਲੰਟੀਅਰਸ ਵਾਸਤੇ, ਉਹਨਾਂ ਦੀ ਸੇਵਾ ਵਾਸਤੇ ਵੀ ਆ ਜਾਂਦਾ ਹੈ।
ਹੂੰ ਹੂੰ
ਸੋ ਇਸ ਬਾਕੀ ਸਾਰਾ ਜਿੰਨਾ ਵੀ ਫੂਡ ਹੈ ਰੈਸਕਿਊ ਹੁੰਦਾ ਪੂਰਾ ਵੀਕ।
ਮੈਨੂੰ ਲੱਗਦਾ ਕਿ ਸੰਦੀਪ ਜੀ ਇਹਦੇ ਨਾਲ ਇੱਕ ਹੋਰ ਬੜਾ ਵੱਡਾ ਸਾਡੇ ਜਿਹੜੀ ਫਿਲਾਸਫੀ ਹੈ ਸਾਡੇ ਗੁਰੂ ਨਾਨਕ ਦੇਵ ਜੀ ਦੀ, ਇਹ ਲੋਕ ਜਿਹੜੇ ਨਹੀਂ ਵੀ ਜਾਣਦੇ ਹੋਣਗੇ ਘਰ ਜਾ ਕੇ ਉਹ ਵੀ ਸਰਚ ਜ਼ਰੂਰ ਕਰਦੇ ਹੋਣਗੇ।
ਹਾਂਜੀ, ਉਹ ਗੂਗਲ ਕਰਦੇ ਆ, ਕਈ ਪੁੱਛਦੇ ਆ, ਕਈ ਕਈ ਮੈਸੇਜ ਹੀ ਇਦਾਂ ਕਰਦੇ ਜਿਵੇਂ ਕਿਸੇ ਦਾ ਨਾਮ ਹੁੰਦਾ ਹੈ, ਪਰ ਬਾਅਦ ਚ ਫਿਰ ਉਹਨਾਂ ਨੂੰ ਦੱਸੀਦਾ ਹੈ ਕਿ ਮਤਲਬ ਇਹ ਸਾਡਾ ਨਾਮ ਨਹੀਂ ਗਾ, ਇਹ ਸਾਡੀ ਆਰਗੇਨਾਈਜੇਸ਼ਨ, ਸਾਡੇ ਗੁਰੂਆਂ ਦਾ ਨਾਮ ਹੈ, ਜਿਨ੍ਹਾਂ ਨੇ ਇਹ ਸਾਨੂੰ ਸਿਖਾਇਆ, ਜਿਨ੍ਹਾਂ ਨੂੰ ਅਸੀਂ ਫੋਲੋ ਕਰ ਰਹੇ ਹਾਂ, ਜਿਨ੍ਹਾਂ ਨੇ 20 ਰੁਪਏ ਦਾ ਇਹ ਲੰਗਰ ਚਲਾਇਆ ਸੀ, ਉਹਨਾਂ ਦਾ ਨਾਮ ਹੈ।
ਹਾਂ
ਸੋ ਉਹਦੇ ਨਾਲ ਫਰਕ ਤਾਂ ਪੈਂਦਾ।
ਬਿਲਕੁਲ, ਤਾਂ ਇਹ ਬਾਬੇ ਨਾਨਕ ਦਾ ਜਿਹੜਾ ਸੱਚਾ ਸੌਦਾ ਸੀ, ਉਹ 20 ਰੁਪਏ ਜਿਹੜੇ ਤਾਂ ਦਿੱਤੇ ਪਿਤਾ ਜੀ ਨੇ ਸੀ ਕਿ ਕਾਰੋਬਾਰ ਕਰਕੇ ਆਓ, ਪਰ ਉਹ ਕਹਿੰਦੇ ਮੇਰਾ ਕਾਰੋਬਾਰ ਇਹੀ ਹੈ ਕਿ ਮੈਂ ਭੁੱਖੇ ਸਾਧੂਆਂ ਨੂੰ ਜਿਹੜਾ ਰੋਟੀ ਖਵਾ ਦਿੱਤੀ ਤੇ ਉਹੀ ਸਭ ਤੋਂ ਵੱਡਾ ਕਾਰੋਬਾਰ ਹੈ। ਤੇ ਅੱਜ ਬੜੀ ਖੁਸ਼ੀ ਹੁੰਦੀ ਹੈ ਕਿ ਇੰਨੇ ਸਦੀਆਂ ਬਾਅਦ ਵੀ ਉਹ ਫਿਲਾਸਫੀ 20 ਤੋਂ 20 ਕਰੋੜਾਂ ਦੇ ਵਿੱਚ ਜ਼ਰੂਰ ਆ ਗਈ ਹੈ, ਪਰ ਫਲਸਫਾ ਜਿਹੜਾ ਹੈ ਉਹ ਉਹੀ ਹੈ। ਬਹੁਤ ਬਹੁਤ ਸ਼ੁਕਰੀਆ ਸੰਦੀਪ।
ਧੰਨਵਾਦ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ, ਹਮੇਸ਼ਾ ਤੁਸੀਂ ਟਾਈਮ ਟੂ ਟਾਈਮ ਆ ਕੇ ਕਵਰੇਜ ਕਰਦੇ ਹੋ, ਬਹੁਤ ਧੰਨਵਾਦ।
ਤਾਂ ਇੱਥੇ ਜਿਹੜੀ ਸੇਵਾ ਚੱਲ ਰਹੀ ਹੈ, ਉਹ ਅੱਗੇ ਇੱਥੇ ਪਰੌਂਠੇ ਜਿਹੜੇ ਫਰੋਜ਼ਨ ਪਰੌਂਠੇ ਹੈ ਉਹ ਦਿੱਤੇ ਜਾ ਰਹੇ। ਸਤਿ ਸ਼੍ਰੀ ਅਕਾਲ ਬੀਬੀ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੀ ਦੇਰ ਤੋਂ ਖੜੇ ਹੋ?
ਸਾਨੂੰ ਤਾਂ ਥੋੜਾ ਟਾਈਮ ਹੀ ਹੋਇਆ, ਘੰਟਾ ਕੀ ਹੋਇਆ ਸ਼ਾਇਦ।
ਅੱਛਾ ਜੀ, ਤੇ ਅੱਜ ਕੀ ਕੀ ਸੇਵਾ ਦਿੱਤੀ ਜਾ ਰਹੀ ਹੈ?
ਮੈਂ ਤਾਂ ਇੱਥੇ ਖੜੀ ਹਾਂ ਪਰਾਂਠਿਆਂ ਕੋ, ਬਹੁਤ ਕੁਛ ਹੈ ਇਹਨਾਂ ਦੇ ਕੋਲ ਤਾਂ, ਅੱਜ ਮੁੱਕਣਾ ਹੀ ਨਹੀਂ ਹੈਗਾ ਇੰਨਾ ਕੁਛ।
ਅੱਛਾ, ਹਾਂ, ਤੇ ਇਹ ਲੱਗਦਾ ਕਿੰਨੀ ਕੁ ਖੁਸ਼ੀ ਹੁੰਦੀ ਹੈ ਕਿ ਸਾਡੀ ਕੌਮ ਦੇਖੋ ਕਿਸੇ ਨੂੰ ਵੀ ਭੁੱਖਾ ਨਹੀਂ ਸੌਣ ਦਿੰਦੀ।
ਬਿਲਕੁਲ ਹਾਂਜੀ, ਮਹਾਰਾਜ ਦੀ ਕਿਰਪਾ ਹੀ ਇੰਨੀ ਆ ਕਿ ਅਸੀਂ ਵੰਡੀ ਜਾਂਦੇ, ਉਹ ਦੇਈ ਜਾਂਦਾ, ਅਸੀਂ ਵੰਡੀ ਜਾਂਦੇ ਆ, ਹਨਾ।
ਬਿਲਕੁਲ, ਇਹ ਗੱਲ ਠੀਕ ਹੈ ਇਹਨਾਂ ਦੀ, ਕਹਿੰਦੇ ਮਹਾਰਾਜ ਦੀ ਕਿਰਪਾ ਹੈ ਕਿ ਉਹ ਦੇਈ ਜਾਂਦਾ ਅਸੀਂ ਵੰਡੀ ਜਾਂਦੇ ਹਾਂ। ਤੇ ਆਹ ਦੇਖੋ ਬ੍ਰੈਡਸ ਦੇ ਪੂਰੇ ਪੂਰੇ ਪੈਕੇਟ, ਪੂਰੇ ਪੂਰੇ ਪੈਕੇਟ ਦੇ ਰਹੇ ਹੋ ਕਿ ਵਿੱਚੋਂ ਕੱਢ ਕੇ?
ਨਹੀਂ, ਪੂਰੇ ਪੂਰੇ ਪੈਕੇਟ ਦੇ ਕੇ।
ਤੇ ਜੇ ਕੋਈ ਇੱਕ ਤੋਂ ਵੱਧ ਪੈਕੇਟ ਮੰਗਦਾ?
ਅਸੀਂ ਦੇ ਦਿੰਦੇ ਹਾਂ।
ਦੇ ਦਿੰਦੇ ਆ।
ਹਾਂਜੀ।
ਕੋਈ ਇਹ ਹਿਸਾਬ ਤਾਂ ਨਹੀਂ ਕਿ ਇੱਕ ਫੈਮਿਲੀ ਨੂੰ ਇੱਕ ਹੀ ਪੈਕੇਟ ਦੇਣਾ?
ਨਹੀਂ, ਜਿੰਨੇ ਚਾਹੀਦੇ ਉਹਨਾਂ ਨੂੰ ਉਨੇ ਦੇ।
ਠੀਕ ਹੈ।
6 6 ਦਿੰਦੇ ਰਹੇ ਪਹਿਲਾਂ।
ਡਾਕਟਰ ਬਲਵਿੰਦਰ ਕੌਰ ਬਰਾੜ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਲੱਗਦਾ ਕਿ ਜਦੋਂ ਇਦਾਂ ਦੀਆਂ ਚੀਜ਼ਾਂ ਦੇਖਦੇ ਹਾਂ ਤੇ ਸਾਨੂੰ ਸਾਡੀ ਕੌਮ ਤੇ ਬੜਾ ਮਾਣ ਹੋਰ ਵੀ ਹੋ ਜਾਂਦਾ।
ਬਹੁਤ ਮਾਣ ਹੁੰਦਾ ਸਾਡੇ ਬਾਬੇ ਦਾ 20 ਰੁਪਈਆਂ ਦਾ ਜਮ੍ਹਾਂ ਕੀਤਾ ਹੋਇਆ ਹੁਣ ਤੱਕ ਅਸੀਂ ਉਹ ਖਾ ਰਹੇ ਹਾਂ ਤੇ ਹੋਰਾਂ ਨੂੰ ਵੀ ਖਵਾ ਰਹੇ ਹਾਂ।
ਹਾਂ, ਅੱਛਾ, ਤੁਸੀਂ ਦੋ ਦੋ ਪੈਕੇਟ ਸਿੱਧੇ ਦੇ ਰਹੇ ਹੋ, ਹਨਾ?
ਪਹਿਲਾਂ ਤਾਂ ਪੰਜ ਪੰਜ ਦਿੱਤੇ ਸੀਗੇ, ਹੁਣ ਥੋੜ੍ਹੇ ਜਿਹੇ ਘੱਟ ਰਹਿ ਗਏ, ਹੁਣ ਦੋ ਦੋ ਦੇਣ ਲੱਗ ਗਏ।
ਹਾਂ, ਲਾਈਨ ਅਪ ਮੈਂ ਦੇਖ ਕੇ ਆਈ ਹਾਂ, ਸੜਕ ਤੋਂ ਪਾਰ ਤੱਕ ਚਲਾ ਗਿਆ ਹੈ।
ਹੁਣ ਤਾਂ ਘੱਟ ਗਏ, ਸਵੇਰੇ ਤਾਂ ਬਹੁਤ ਜ਼ਿਆਦਾ ਸੀ।
ਅੱਛਾ, ਲੋਕਾਂ ਨੂੰ ਦੇਖ ਲਓ ਭਰੋਸਾ ਕਿੰਨਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਭਾਵੇਂ ਜਿੰਨੇ ਮਰਜ਼ੀ ਅਸੀਂ ਪਿੱਛੇ ਖੜੇ, ਸਾਨੂੰ ਭੁੱਖੇ ਨਹੀਂ ਜਾਣ ਦਿੰਦੇ।
ਨਾ, ਮਤਲਬ ਹੀ ਨਹੀਂ, ਭੁੱਖੇ ਚਲੇ ਗਏ ਤੇ ਬਾਬੇ ਨਾਨਕ ਦਾ ਲੰਗਰ ਕੀ ਹੋਇਆ? ਬਾਬੇ ਨਾਨਕ ਦਾ ਇਹ ਲੰਗਰ ਹੈ, ਹਮੇਸ਼ਾ ਚੱਲਦਾ ਰਹਿਣਾ। ਪਰਮਾਤਮਾ ਕਰੇ ਸਾਡੀ ਕਮਿਊਨਿਟੀ ਇਸੇ ਤਰ੍ਹਾਂ ਸਾਰਿਆਂ ਦਾ ਢਿੱਡ ਭਰਦੀ ਰਹੇ।
ਬਿਲਕੁਲ, ਵਾਕਈ ਦੇ ਵਿੱਚ ਇਹ ਬੜੀ ਮਾਣ ਵਾਲੀ ਗੱਲ ਹੈ ਕਿ ਸਾਡੀ ਕਮਿਊਨਿਟੀ, ਸਾਨੂੰ ਮਾਣ ਹੈ ਕਿ ਸਾਡੀ ਕਮਿਊਨਿਟੀ ਹਰ ਕਿਸੇ ਦਾ ਢਿੱਡ ਭਰਨ ਦੇ ਵਿੱਚ ਉਹਨਾਂ ਦੀ ਮਦਦ ਕਰਦੀ ਹੈ। ਤਾਂ ਤੁਸੀਂ ਦੇਖੋ ਕਿ ਇੱਥੇ ਮੈਂ ਕਿਹਾ ਕਿ ਜਿਵੇਂ ਬੇਸਿਕ ਚੀਜ਼ਾਂ ਨਹੀਂ, ਹਰ ਇੱਕ ਚੀਜ਼ ਦਾ ਖਿਆਲ ਰੱਖਿਆ ਜਾ ਰਿਹਾ ਹੈ। ਬੱਚਿਆਂ ਦੀਆਂ ਜ਼ਰੂਰਤਾਂ, ਬੱਚੇ ਮਿੱਠਾ ਪਸੰਦ ਕਰਦੇ ਨੇ ਤਾਂ ਮਿੱਠੇ ਦੀਆਂ ਜਿਹੜੀਆਂ ਚੀਜ਼ਾਂ ਉਹ ਸਾਰੀਆਂ ਇੱਥੇ ਰੱਖੀਆਂ ਜਾ ਰਹੀਆਂ ਨੇ। ਜੈਮ ਦੇ ਡੱਬੇ, ਨਾਲ ਦੀ ਨਾਲ ਇੱਥੇ ਬਟਰ ਦੇ ਡੱਬੇ ਪੂਰੇ ਪੂਰੇ ਜਿਹੜੇ ਉਹ ਇੱਥੇ ਦਿੱਤੇ ਜਾ ਰਹੇ ਨੇ। ਕਿੰਨੀ ਸੇਵਾ ਹੋ ਗਈ ਹੈ ਸਵੇਰ ਦੀ?
ਵਾਹਿਗੁਰੂ। ਹਾਂਜੀ।
ਕਿੰਨੀ ਸੇਵਾ ਹੋ ਗਈ ਹੈ?
ਸਵੇਰ ਦੇ 9 ਵਜੇ ਤੋਂ ਲੱਗੇ ਹਾਂ ਅਸੀਂ ਤਾਂ, ਬਹੁਤ ਸੇਵਾ ਹੋ ਗਈ ਹੈ।
ਤੇ ਇਧਰੋਂ ਮੁੱਕਣ ਦੀ ਸੰਭਾਵਨਾ ਤਾਂ ਨਹੀਂ?
ਨਹੀਂ, ਸਮਾਨ ਬਹੁਤ ਹੈ, ਲੋਕੀ ਮੁੱਕ ਜਾਣਗੇ, ਸਮਾਨ ਨਹੀਂ ਮੁੱਕਦਾ ਅੱਜ।
ਅੱਛਾ, ਤੇ ਕਿੱਦਾਂ ਜਦੋਂ ਇੱਥੇ ਖੜ ਕੇ ਇੱਦਾਂ ਕੰਮ ਕਰਦੇ ਹੋ, ਕੀ ਫੀਲਿੰਗ ਆਉਂਦੀ ਹੈ?
ਹਾਂਜੀ। It feels good ਕਿ ਕੁਝ ਕਰ ਰਹੇ ਹਾਂ, ਕਿਉਂਕਿ ਸਾਨੂੰ ਕੰਮ ਤਾਂ ਮਿਲਿਆ ਨਹੀਂ, ਐਟਲੀਸਟ ਅਸੀਂ ਸੇਵਾ ਕਰਕੇ ਰੱਬ ਨਾਲ ਜੁੜ ਤਾਂ ਰਹੇ ਹਾਂ।
ਦੀਦੀ ਨਾਲੇ ਹੁੰਦੀ ਇਹਨਾਂ ਦੇ।
ਅੱਛਾ।
ਹਾਂਜੀ, ਜਿੱਥੇ ਵੀ
ਜਿੱਥੇ ਵੀ ਆਖੋਗੇ ਉੱਥੇ ਚੱਲ ਜਾਂਦੀ ਹੈ ਦੀਦੀ ਇਹ।
ਅੱਛਾ, ਤੇ ਵੈਸੇ ਸਟੂਡੈਂਟ ਹੋ?
ਹਾਂਜੀ, ਸਟੂਡੈਂਟ ਆ।
ਅੱਛਾ, ਤੇ ਇਦਾਂ ਨਹੀਂ ਹੁੰਦਾ ਕਿ ਅੱਜ ਛੁੱਟੀ ਵਾਲਾ ਦਿਨ ਹੈ ਤਾਂ ਘਰੇ ਬੈਠ ਕੇ ਰੈਸਟ ਕਰੀਏ?
ਰੈਸਟ ਹੀ ਰੈਸਟ ਆ, ਇਹੀ ਉਮਰ ਹੈ ਕੰਮ ਕਰਨ ਦੀ, ਰੱਬ ਨਾਲ ਜੁੜਨ ਦੀ, ਸੇਵਾ ਦਾ ਕੰਮ ਕਰਕੇ, ਅੱਛਾ ਕੰਮ ਕਰਕੇ it feels good also.
ਬਹੁਤ ਸੋਹਣੀ ਗੱਲ ਹੈ, ਕਹਿੰਦੇ ਕਿ ਇਹੀ ਕੰਮ ਹੈ ਪਰਮਾਤਮਾ ਦੇ ਨਾਲ ਜੁੜਨ ਦੀ, ਤੇ ਅਸਲੀ ਖੁਸ਼ੀ ਉਦੋਂ ਹੁੰਦੀ ਹੈ ਜਦੋਂ ਤੁਸੀਂ ਦੇਖਦੇ ਹੋ ਕਿ ਇੱਕ ਕਿਸੇ ਦਾ ਢਿੱਡ ਭਰ ਰਿਹਾ ਹੈ, ਕਿਸੇ ਦਾ ਘਰ ਚੱਲ ਰਿਹਾ ਹੈ। ਤੇ ਫਿਰ ਉਸ ਤੋਂ ਬਾਅਦ ਆ ਫਰੋਜ਼ਨ ਚੀਜ਼ਾਂ ਦਿੱਤੀਆਂ ਜਾ ਰਹੀਆਂ ਨੇ, ਫਰੋਜ਼ਨ ਭਿੰਡੀਆਂ ਦਿੱਤੀਆਂ ਜਾ ਰਹੀਆਂ ਨੇ। ਫਰੋਜ਼ਨ ਭਿੰਡੀ ਹੈ ਇਹ?
Yes.
इसके अलावा?
We have many other types like beans, tinder, then we have
How many packets you giving to one person?
Two packets.
Two packets. Okay. What are you giving to people?
Pigeon tree, peas and tindora.
How many packets you giving to one person?
One each.
One each.
Yeah.
Otherwise there is no limit.
And well, it depends on the end. At the end, we open the table.
How long you been here?
Since 9:30.
9:30. How it feels?
Great.
Great.
Yeah.
Have you seen there's a huge lineup over there?
Yes. Yes, there is.
How you like working here?
Oh yeah, I love it.
This is the first time you came here?
No, I come quite often.
Okay, you quite come often. ਕਹਿੰਦੇ ਕਿ ਮੈਂ ਪਹਿਲਾਂ ਵੀ ਜਿਹੜੀ ਉਹ ਜਾਂਦੀ ਆ ਇਹਨਾਂ ਦੇ ਨਾਲ ਕੰਮ ਕਰਨ ਦੇ ਲਈ। ਤਾਂ ਅੱਗੇ ਤੁਸੀਂ ਦੇਖੋ ਇਧਰ ਫਰੋਜ਼ਨ ਕੀਵੀਜ਼ ਜਿਹੜੀਆਂ ਨੇ, ਫਰੋਜ਼ਨ ਕੀਵੀ, ਉਹ ਚੀਕੂ, ਸੌਰੀ, ਚੀਕੂ, ਚੀਕੂ ਦਿੱਤੇ ਜਾ ਰਹੇ ਨੇ, ਮੇਰੀ ਗਲਤੀ, ਚੀਕੂ ਦਿੱਤੇ ਜਾ ਰਹੇ ਨੇ। ਚੀਕੂ ਨੇ?
ਹਾਂਜੀ, ਚੀਕੂ ਹੈ।
ਅੱਛਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੰਨੇ ਕੁ ਪੈਕੇਟ ਸਵੇਰ ਦੇ ਵੰਡ ਚੁੱਕੇ ਹੋ?
ਇੱਕ 9 500।
ਅੱਛਾ।
ਯਾ।
ਓਕੇ, ਇੱਕ ਪਰਿਵਾਰ ਨੂੰ ਕਿੰਨੇ ਪੈਕੇਟ?
ਇੱਕ ਇੱਕ।
ਇੱਕ ਇੱਕ ਪੈਕੇਟ।
ਹਾਂਜੀ, ਹਾਂ, ਵਨ।
ਅੱਛਾ, ਕਹਿੰਦੇ ਪਰਿਵਾਰ ਦੇ ਸਾਈਜ਼ ਤੇ ਵੀ ਡਿਪੈਂਡ ਕਰਦਾ ਕਿ ਜੇ ਵੱਡਾ ਪਰਿਵਾਰ ਹੈ ਤਾਂ ਫਿਰ ਕੋਈ ਲਿਮਟ ਨਹੀਂ ਹੈ, ਉਹਨੂੰ ਦੋ ਜਾਂ ਤਿੰਨ ਪੈਕੇਟ ਵੀ ਦਿੱਤੇ ਜਾ ਰਹੇ ਨੇ। ਤਾਂ ਇਹ Guru Nanak Free Kitchen ਦੇ ਵੱਲੋਂ ਜਿਹੜੀ ਡਰਾਈਵ ਚਲਾਈ ਜਾਂਦੀ ਹੈ, ਸਟੂਡੈਂਟ ਦੇ ਲਈ ਇੱਕ ਬੜਾ ਵੱਡਾ, ਮੈਂ ਕਹਿੰਦੀ ਇੱਕ ਵਰਦਾਨ ਬਣ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਮਹਿੰਗਾਈ ਦੇ ਦੌਰ ਦੇ ਵਿੱਚ ਇੱਕ ਪਾਸੇ ਕੰਮ ਨਹੀਂ ਮਿਲ ਰਿਹਾ, ਜੌਬਸ ਨਹੀਂ ਹੈਗੀਆਂ, ਤਾਂ ਇਹ ਮੈਨੂੰ ਲੱਗਦਾ ਕਿ ਇੱਕ ਥੋੜੀ ਜਿਹੀ ਟੈਨਸ਼ਨ ਘੱਟ ਕਰਨ ਦੇ ਵਿੱਚ ਜ਼ਰੂਰ ਕੰਮ ਕਰਦੀ ਹੈ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਖੁਸ਼ਦੀਪ ਸਿੰਘ ਹੈ।
ਖੁਸ਼ਦੀਪ, ਸਟੂਡੈਂਟ ਹੋ?
ਹਾਂਜੀ, ਅਸੀਂ ਸਟੂਡੈਂਟ ਹਾਂ।
ਤੇ ਇਹ ਡਰਾਈਵ ਦੇ ਵਿੱਚ ਪਹਿਲੀ ਵਾਰ ਆਏ ਹੋ, ਪਹਿਲਾਂ ਵੀ ਆਉਂਦੇ ਹੋ?
ਹਾਂਜੀ, ਨਹੀਂ, ਮੈਂ ਫਸਟ ਟਾਈਮ ਆਇਆ ਸੀਗਾ। ਹਾਂਜੀ, ਤੇ ਮੈਨੂੰ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਾ ਸੀਗਾ ਇਸ ਬਾਰੇ।
ਤੇ ਕਿੱਦਾਂ ਦਾ ਲੱਗਦਾ ਹੈ ਜਦੋਂ ਆ ਕੇ ਦੇਖਦੇ ਹੋ ਕਿ ਇੱਥੇ ਕੋਈ ਪੈਸਾ ਨਹੀਂ ਦੇਣਾ ਪੈਂਦਾ ਤਾਂ ਸਾਰਾ ਕੁਝ ਤੁਹਾਨੂੰ ਮਿਲ ਜਾਂਦਾ ਹੈ?
ਮੇਰੇ ਹਿਸਾਬ ਨਾਲ ਇਹ ਕਿ ਇਹ Students ਲਈ ਬਹੁਤ ਹੈਲਪਫੁਲ ਆ, ਕਿਉਂਕਿ ਸਟੂਡੈਂਟ ਨੂੰ ਇਹਨਾਂ ਬਹੁਤ ਹੈਲਪ ਮਿਲਦੀ ਜਿੰਨਾ ਕੋਈ ਜੋਬਸ ਨਹੀਂ ਹੈਗੀਆਂ, ਖਾਸ ਕਰ ਇੰਟਰਨੈਸ਼ਨਲ Students ਲਈ। ਸੋ ਉਹ ਕਿਉਂ ਉਹ ਆਪਣੀ ਅੱਧੀ ਟੈਨਸ਼ਨ ਫ੍ਰੀ ਕਰ ਚੁੱਕੇ।
ਠੀਕ ਹੈ, ਤੁਸੀਂ ਖੜੇ ਹੋ ਜਾਓਗੇ ਇੱਕ ਮਿੰਟ। ਤੇ ਵੈਸੇ ਜਦੋਂ ਸਰਦਾਰ ਹੋ ਤੁਸੀਂ, ਵੈਸੇ ਹੀ ਇੱਕ ਸਿੱਖ ਹੋ, ਹੋਰ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੀ ਕਮਿਊਨਿਟੀ ਦਾ ਅੱਜ ਦੇਖੋ ਕਿੱਥੇ ਕਿੱਥੇ ਤੱਕ ਨਾਮ ਹੈ?
ਹਾਂਜੀ, ਬਿਲਕੁਲ ਬਿਲਕੁਲ ਹੁੰਦਾ।
ਕਿੱਥੋਂ, ਪੰਜਾਬ ਤੋਂ?
ਅਸੀਂ ਜਲੰਧਰ ਤੋਂ।
ਵੈਸੇ ਕਿੰਨੀ ਦੇਰ ਹੋ ਗਈ ਆਏ ਕੈਨੇਡਾ?
ਮੈਨੂੰ 2 ਮੰਥਸ ਹੋ ਗਏ।
ਜਦੋਂ ਤੱਕ ਇਸ ਡਰਾਈਵ ਬਾਰੇ ਨਹੀਂ ਪਤਾ ਸੀ, ਉਦੋਂ ਗਰੋਸਰੀ ਖਰੀਦਣ ਦੀ ਟੈਨਸ਼ਨ ਹੁੰਦੀ ਸੀ?
ਹਾਂਜੀ, ਹੁੰਦੀ ਸੀ ਬਿਲਕੁਲ।
ਇੱਕ ਵਾਰ ਜਾਂਦੇ ਹੋ, ਕਿੰਨੀ ਕੁ ਦੀ ਗਰੋਸਰੀ ਆਉਂਦੀ ਸੀ?
ਸਾਡੀ ਅਪਰੋਕਸੀਮੇਟਲੀ 150 ਦੇ ਕਰੀਬ ਚੱਲ ਜਾਂਦੀ ਸੀ ਡਾਲਰ।
ਤੇ ਉਹ ਕਹਿੰਦੇ ਜਿਹੜੀ ਗਰੋਸਰੀ 150 ਡਾਲਰ ਦੀ ਆਉਂਦੀ ਸੀ, ਉਹ ਥੋੜੀ ਟੈਨਸ਼ਨ ਜ਼ਰੂਰ ਘਟੀ ਹੈ। ਕੀ ਨਾਮ ਹੈ?
ਗੁਰਿੰਦਰ ਸਿੰਘ।
ਗੁਰਿੰਦਰ, ਤੁਸੀਂ ਵੀ ਸਟੂਡੈਂਟ ਹੋ?
ਹਾਂਜੀ।
ਕਦੋਂ ਆਏ ਹੋ?
ਮੈਨੂੰ ਤਕਰੀਬਨ 2 ਮੰਥ ਹੋ ਚੁੱਕੇ ਨੇ।
ਅੱਛਾ।
ਹਾਂਜੀ।
ਤੇ ਇਹ ਤੁਹਾਨੂੰ ਵੀ ਨਾਲ ਹੀ ਪਤਾ ਲੱਗਾ ਇਹਨਾਂ ਦੇ?
ਹਾਂਜੀ, ਇਹ ਖੁਸ਼ਦੀਪ ਮੇਰਾ ਦੋਸਤ ਹੈ, ਕਾਲਜ ਦੇ ਵਿੱਚ ਮਿਲਿਆ ਸੀ ਇਹਨਾਂ ਨੇ, ਇਹਨਾਂ ਤੇ ਮੈਨੂੰ ਪਤਾ ਲੱਗਿਆ। ਫਸਟ ਟਾਈਮ ਇੱਥੇ ਆਏ ਆ ਤੇ ਬਹੁਤ ਚੰਗਾ ਲੱਗ ਰਿਹਾ ਹੈ ਇੱਥੇ, ਕਿਉਂਕਿ ਬਹੁਤ ਜ਼ਿਆਦਾ ਸਟ੍ਰੈਸ ਹੋ ਜਾਂਦਾ ਹੈ ਗਰੋਸਰੀ ਲੈਣੀ ਇੱਥੇ ਮਹਿੰਗਾਈ ਵੀ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਇੱਥੇ ਕਾਫੀ ਫੂਡ ਫ੍ਰੀ 'ਚ ਮਿਲ ਰਿਹਾ ਹੈਗਾ ਤੇ ਕਾਫੀ ਹੈਲਪ ਹੋ ਜਾ ਰਹੀ ਹੈ ਇਸ ਨਾਲ।
ਤੇ ਇਹ ਦੇਖੋ, ਬਹੁਤ ਸਾਰੇ Students ਤੁਹਾਡੇ ਨਾਲ ਦੇ ਹੀ ਇੱਥੇ ਸੇਵਾ ਵੀ ਕਰਨ ਦੇ ਲਈ ਆਏ ਹੋਏ ਨੇ। ਕਹਿੰਦੇ ਕਿ ਇਹ ਵੀ ਇੱਕ ਸਟ੍ਰੈਸ ਘੱਟ ਕਰਨ ਦਾ ਵੀ ਤਰੀਕਾ ਹੈ।
ਹਾਂਜੀ, ਕਿਉਂਕਿ ਆਪਾਂ ਕਹਿ ਸਕਦੇ ਜਦੋਂ ਜੌਬਸ ਨਹੀਂ ਮਿਲਦੀਆਂ, ਘਰੇ ਬਹਿ ਬਹਿ ਕੇ ਇੱਕ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਨੇ, ਇੱਥੇ ਆ ਕੇ ਬਹੁਤ ਚੰਗਾ ਲੱਗਦਾ ਹੈ। ਮੈਂ ਵੀ ਜਦ ਫ੍ਰੀ ਟਾਈਮ ਹੁੰਦਾ ਗੁਰਦੁਆਰਾ ਸਾਹਿਬ ਜਾਂਦਾ, ਉੱਥੇ ਬੈਠ ਕੇ ਪਾਠ ਸੁਣੀਦਾ, ਕਦੇ ਕਦੇ ਸੇਵਾ ਵੀ ਕਰਾਈ ਦੀ ਆ। ਐਂ ਬਹੁਤ ਸਕੂਨ ਮਿਲਦਾ ਹੈ ਤੇ ਡਿਪਰੈਸ਼ਨ ਤੋਂ ਬਾਹਰ ਨਿਕਲਣ ਦੇ ਇੱਕ ਜਨੂਨ ਮਿਲਦਾ।
ਕਹਿੰਦੇ ਬੱਚੇ ਜਦੋਂ ਇਦਾਂ ਦੇ ਵੀ ਹਾਲਾਤ ਪੈਦਾ ਹੋ ਜਾਂਦੇ ਨੇ ਕਈ ਵਾਰ ਕਿ ਆਪਣਾ ਖਾਣਾ ਤਿੰਨ ਟਾਈਮ ਦਾ ਘਟਾ ਕੇ ਦੋ ਜਾਂ ਇੱਕ ਟਾਈਮ ਕਰ ਦਿੰਦੇ ਨੇ, ਕਿਉਂਕਿ ਗਰੋਸਰੀ ਨਹੀਂ ਹੁੰਦੀ।
ਹਾਂਜੀ, ਇਹ ਵੀ ਸੱਚ ਹੈ, ਕਿਉਂਕਿ ਕਈ ਹੁੰਦੇ ਸਟੂਡੈਂਟ ਜੋ ਬਿਜ਼ੀ ਹੁੰਦੇ ਆ, ਉਹਨਾਂ ਤੋਂ ਨਹੀਂ ਬਣਦੀ। ਕਈ ਇੰਜ ਵੀ ਹੁੰਦੇ ਆ ਕਿ ਜਿਨ੍ਹਾਂ ਨੂੰ ਇੰਜ ਹੁੰਦਾ ਸਾਡਾ ਖਰਚਾ ਬਹੁਤ ਜ਼ਿਆਦਾ ਹੋ ਰਿਹਾ, ਅਸੀਂ ਆਪਣੀ ਡਾਈਟ ਘਟਾਈਏ ਜਾਂ ਫਿਰ ਕੁਝ ਕਰੀਏ ਚੇਂਜਸ ਜਿਹਦੇ ਨਾਲ ਖਰਚਾ ਘੱਟ ਹੋਵੇ, ਜਿਹੜੇ ਐਕਸਪੈਂਸਿਸ ਵੱਧ ਰਹੇ ਆ ਉਹ ਮੈਨੇਜ ਕੀਤੇ ਜਾਣ।
ਬਿਲਕੁਲ, ਤਾਂ ਇਹ ਇੱਕ Students ਦੇ ਲਈ ਬੜਾ ਵੱਡਾ ਇੱਕ ਰਾਹਤ ਵਰਦਾਨ ਅਸੀਂ ਕਹਿ ਸਕਦੇ ਹਾਂ ਕਿ ਬਾਬੇ ਨਾਨਕ ਦਾ ਜਿਹੜਾ ਇਹ ਫ੍ਰੀ ਕਿਚਨ ਚਲਾਇਆ ਜਾਂਦਾ ਹੈ, ਉੱਥੋਂ ਇਹ ਜਿਹੜਾ ਰਾਸ਼ਨ ਹੈ, ਗਰੋਸਰੀ ਇਹਨਾਂ ਨੂੰ ਮਿਲਦੀ ਹੈ, ਤਾਂ ਘੱਟੋ ਘੱਟ ਇੱਕ ਸਟ੍ਰੈਸ, ਇੱਕ ਟੈਨਸ਼ਨ ਇਹਨਾਂ ਦੀ ਜ਼ਰੂਰ ਘੱਟ ਜਾਂਦੀ ਹੈ।